ਨਹੀਂ, ਹੁਣ ਇੱਕੋ ਹੀ ਗੱਲ ਤੇ ਤੂੰ ਬਾਰ-ਬਾਰ ਇਹ ਗੱਲ ਕਹੀ ਨੇ, ਮੇਰਾ ਛੇ ਲੱਖ ਮਿਲ ਜੇ, ਛੇ ਲੱਖ ਮਿਲ ਜੇ। ਜਦੋਂ ਤੂੰ ਛੇ ਲੱਖ ਕਿਸੇ ਨੂੰ ਪੁੱਛ ਕੇ ਨਹੀਂ ਤੇਰਾ ਚੋਰੀ ਤੂੰ ਕੀਤੀ, ਅਯਾਸ਼ੀ ਤੂੰ ਕੀਤੀ, ਜਵਾਕ ਤੂੰ ਛੱਡੇ, ਘਰਾਂ ਵਾਲਾ ਤੂੰ ਛੱਡਿਆ, ਮਾਪੇ ਤੂੰ ਛੱਡਤੇ, ਹੁਣ ਤੂੰ ਚੈਨਲਾਂ ਤੇ ਬਹਿ ਬਹਿ ਕੇ ਇੰਟਰਵਿਊ ਦਿੰਦੀ ਆ ਵੀ ਮੇਰਾ ਛੇ ਲੱਖ ਵਾਪਸ ਕਰੋ। ਛੇ ਲੱਖ ਵਾਪਸ ਤੇਰਾ ਕੌਣ ਕਰਾ ਦੂਗਾ? ਕੀ ਕੀ ਰੌਲਾ ਚੱਲ ਰਿਹਾ ਤੇਰਾ? ਤੂੰ ਕੁੜੀ ਦੇ ਪੈਸੇ ਖਾਦੇ ਕਿਸ ਤੋਂ?
ਮੇਰਾ ਤਾਂ ਕੋਈ ਰੌਲਾ ਨਹੀਂ ਚੱਲਦਾ ਜੀ, ਕੌਣ ਕਹਿੰਦਾ ਤੁਹਾਨੂੰ?
ਆਹ ਗੱਲ ਕਰੋ ਤੁਸੀਂ, ਬੋਲੋ।
ਹੈਲੋ।
ਹਾਂਜੀ।
ਕਿੱਥੇ ਆ ਕੰਜਰਾ ਤੂੰ, ਕਿੱਥੇ ਜਾ ਕੇ ਬਹਿ ਗਿਆ ਹੁਣ?
ਕੌਣ ਆ ਤੂੰ?
ਤੈਨੂੰ ਹੁਣ ਮੇਰੀ ਆਵਾਜ਼ ਵੀ ਨਹੀਂ ਪਛਾਣ ਆਉਂਦੀ?
ਹਿਸਾਬ ਨਾਲ ਬੋਲ ਨਾਲੇ। ਬੰਦਾ ਮੈਂ ਸਟਾ- ਸਟਾਰ ਆ ਮੈਂ ਇੰਸਟਾਗ੍ਰਾਮ ਦਾ।
ਹਿਸਾਬ ਨਾਲ ਬੋਲ। ਤੂੰ ਸਟਾਰ ਆ ਤੂੰ, ਤੂੰ ਸਟਾਰ ਹੋਏਗਾ, ਮੇਰੇ ਪੈਸੇ ਦੇ ਜਿੰਨੇ ਖਾਦੇ ਆ, ਮੇਰਾ ਛੇ ਲੱਖ ਰੁਪਇਆ ਵਾਪਸ ਦੇ।
ਕੁੜੀਆਂ ਦੇ ਦਿਮਾਗਾਂ 'ਚ ਜਮਾ ਫਰਕ ਪੈ ਗਿਆ, ਹਿੱਲ ਗਈਆਂ ਕੁੜੀਆਂ, ਪਰਚੀਆਂ ਪਾਈਆਂ ਗਈਆਂ ਲਾਟਰੀ ਵਾਂਗੂ ਮੁੰਡਾ ਪੱਟਣ ਦੇਖੇ, ਮੁੰਡਾ ਪੱਟਣਾ ਪਤਾ ਨਹੀਂ ਇਹੋ ਜਿਹਾ ਕੀ ਸੀ ਮੁੰਡੇ ਦੇ ਵਿੱਚ। ਅੱਜ ਕੱਲੀ ਕੱਲੀ ਗੱਲ ਤੋਂ ਪਰਦੇ ਖੋਲਾਂਗੇ। ਖਿੱਚ ਕੇ ਆਇਆ, ਖਿੱਚ ਕੇ ਆ ਜਾ, ਖਿੱਚ ਕੇ ਆ। ਇਹ ਉਹ ਕੁੜੀ ਖੜੀ ਆ ਤੇ ਇਹਨਾਂ ਦੇ ਪਰਿਵਾਰਕ ਮੈਂਬਰ ਖੜੇ ਆ। ਜਿਹੜਾ ਪੰਚਾਇਤ ਨੇ ਮਤਾ ਪਾ ਦਿੱਤਾ ਗਿਆ ਇਸ ਦੇ ਖਿਲਾਫ ਜਿਹੜੀ ਗੱਲਬਾਤ ਹੋਈ ਆ, ਹੁਣ ਪੰਚਾਇਤ ਨੇ ਮਤਾ ਪਾਤਾ, ਤੁਹਾਡੇ ਖਿਲਾਫ ਕੀ ਮਤਾ ਪਿਆ ਜੀ?
ਪੰਚਾਇਤ ਨੇ ਤਾਂ ਮਤਾ ਪਾਉਣਾ ਸੀ ਜਿਹੜਾ ਪਾਤਾ, ਉਹਨਾਂ ਨੇ ਸਾਡੇ ਖਿਲਾਫ ਹੀ ਬੇਇੱਜ਼ਤੀ ਕਰਵਾ ਕ- ਕਰਤੀ ਸਾਡੀ ਤਾਂ ਪੰਚਾਇਤ ਨੇ ਹੀ।
ਹੂੰ ਕੀ ਲੱਗਦਾ ਬੇਇੱਜ਼ਤੀ ਕਰਨੀ ਚਾਹੀਦੀ ਸੀ ਫਿਰ?
ਹੋ ਗਈ, ਕਰਨੀ ਚਾਹੀਦੀ। ਇਹਦੇ ਕੰਡੇ ਬੀਜੇ ਵੇ, ਐਸੇ ਕੁੜੀ ਦੇ ਕੰਡੇ ਬੀਜੇ ਆ, ਉਹ ਚੁਗਣੇ ਸਾਨੂੰ ਪੈਂਦੇ ਆ, ਨਾਲ ਸਾਡੀ ਬਦਨਾਮੀ ਹੋਈ ਜਾਂਦੀ ਹੈਗੀ ਹੈ। ਇਹ ਭੁਗਤੇ ਹੁਣ ਇਹ- ਇਹਨੂੰ ਭੁਗਤਣਾ ਚਾਹੀਦਾ ਜਿਹੜਾ ਕੁਛ ਕ- ਲੱਛਣ ਕੀਤੇ ਆ ਇਹਨੇ।
ਹੂੰ ਹੁਣ ਤੁਹਾਨੂੰ ਵੀ ਹੱਬ ਦੱਬ ਕੀਤੀ ਹੈ ਪਿੰਡ ਛੱਡਣ ਵਾਸਤੇ, ਕੋਈ ਗੱਲ ਹੋਈ ਆ?
ਉਹ ਕਹਿੰਦੇ ਜਾਂ ਤਾਂ ਇਹਨੂੰ ਕੱਢੋ ਪਿੰਡ ਚੋਂ ਜਾਂ ਆਪ ਵੀ ਸਾਰੇ ਨਿਕਲੋ, ਪਿੰਡ 'ਚ ਨਹੀਂ ਅਸੀਂ ਰਹਿਣ ਦੇਣਾ ਇਹਨੂੰ।
ਲਓ ਜੀ, ਕਈ ਵਾਰੀ ਕਹਿੰਦੇ ਹੁੰਦੇ ਆ ਵੀ ਵੇਖੋ ਮਾੜੀ ਔਲਾਦ ਦੇ ਲੱਛਣ ਜੇ ਮਾੜੇ ਹੋ ਜਾਣ ਤਾਂ ਫਿਰ ਮਾਪਿਆਂ ਦਾ ਜਿਹੜਾ ਸਿਰ ਆ ਉਹ ਝੁਕ ਜਾਂਦਾ। ਕੁੜੀਏ, ਕੀ ਗੱਲਬਾਤ ਹੋਈ ਆ ਤੁਹਾਡੀ?
ਮੇਰੀ ਉਹਦੇ ਨਾਲ ਗੱਲਬਾਤ ਸੀ, ਤਿੰਨ ਚਾਰ ਸਾਲ ਰਹੇ ਸਾਡੀ ਗੱਲ ਨੂੰ।
ਹੂੰ
ਤੇ ਮੇਰੇ ਤੋਂ ਪੈਸੇ ਵੀ ਖਾਂਦਾ ਰਿਹਾ, ਮੈਨੂੰ ਮਿਲਦਾ ਵੀ ਰਿਹਾ, ਆਉਂਦਾ ਜਾਂਦਾ ਵੀ ਰਿਹਾ ਮੇਰੇ ਕੋਲੇ, ਫੋਨ 'ਤੇ ਗੱਲਾਂ ਕਰਦਾ ਰਿਹਾ।
ਹੂੰ ਹੂੰ ਹੂੰ
ਤੇ ਹੁਣ ਮੈਨੂੰ ਫੋਨ ਕਰਕੇ ਕਹਿੰਦਾ ਵੀ ਭੈਣੇ ਮੈਨੂੰ ਫੋਨ ਨਾ ਲਾਇਆ ਕਰ।
ਨਹੀਂ, ਗੱਲ ਗੱਲ ਕਿਵੇਂ ਹੋਈ ਸੀ ਤੁਹਾਡੀ ਉਹਦੇ ਨਾਲ?
ਗੱਲ ਮੇਰੀ, ਅਸੀਂ ਤਿੰਨ ਚਾਰ ਕੁੜੀਆਂ ਸੀ ਮੇਰੀਆਂ ਫਰੈਂਡ ਸੀਗੀਆਂ ਮੇਰੀਆਂ, ਤੇ ਇਹਨਾਂ ਅਸੀਂ ਪਰਚੀਆਂ ਪਾ ਲਈਆਂ, ਸਾਰੀਆਂ ਕੁੜੀਆਂ ਮਤਲਬ ਕਿ ਉਹਦੇ ਨਾਲ ਗੱਲ ਕਰਨ ਨੂੰ ਫਿਰਦੀਆਂ ਸੀ, ਤੇ ਸਾਰੀਆਂ ਦਾ ਮਨ ਸੀ ਕਿ ਉਹਦੇ ਨਾਲ ਗੱਲ ਕਰੀਏ।
ਹੂੰ ਹੂੰ ਹੂੰ
ਅਸੀਂ ਪਰਚੀਆਂ ਪਾ ਲਈਆਂ ਵੀ ਜਿਹਦੀ ਪਰਚੀ ਨਿਕਲ ਆਈ ਤੇ ਉਹੀ ਉਹਦੇ ਨਾਲ ਗੱਲ ਕਰੂਗੀ, ਤਾਂ ਮੇਰੀ ਪਰਚੀ ਨਿਕਲ ਆਈ ਉਹਦੇ 'ਚ।
ਹੂੰ ਅੱਛਾ, ਫਿਰ ਫਿਰ ਤੂੰ ਪ- ਪੂਰਾ ਜ਼ੋਰ ਲਾਇਆ ਵੀ ਹੁਣ ਮੇਰੀ ਪਰਚੀ ਨਿਕਲੀ ਤੇ ਮੈਂ ਉਸ ਮੁੰਡੇ ਨੂੰ ਪੱਟਾਂ।
ਹਾਂਜੀ। ਹਾਂਜੀ।
ਲਓ ਵੇਖੋ ਤੁਸੀਂ ਕਿੰਨੇ ਕਿੰਨੇ ਬ- ਤਰੀਕੇ ਨਾਲ ਕਿਹਾ ਜਾ ਰਿਹਾ ਕਿ ਪਰਚੀਆਂ ਪਰਚੀਆਂ ਨੂੰ ਕੋਈ ਲਾਟਰੀ ਨਿਕਲਣੀ ਸੀ, ਉਹ ਕੋਈ ਟਰੈਕਟਰ ਸੀ, ਕੋਈ ਕਾਰ ਸੀ, ਕੋਈ ਏਸੀ ਸੀ, ਇਹ ਕਿਹੜੇ ਕੰਮ ਦੀ? ਇੱਕ ਵਾਰੀ ਵੀ ਆਪਦੇ ਪਰਿਵਾਰ ਬਾਰੇ ਨਹੀਂ ਸੋਚਿਆ ਤੂੰ?
ਬਸ ਮੇਰਾ ਮਨ ਆ ਗਿਆ ਸੀ।
ਤੇ ਮਾਣ ਆ ਗਿਆ, ਤੇ ਹੁਣ ਜਿਹੜੀ ਬਦਨਾਮੀ ਹੋਈ ਆ ਉਹ?
ਇਹਨੇ ਤਾਂ ਐਂ ਕਹਿ ਕੇ ਸਾਰਤਾ ਮਨ ਆ ਗਿਆ, ਸਾਨੂੰ ਤਾਂ ਖੂਹ 'ਚ ਪਾਤਾ ਨਾ, ਅਸੀਂ ਤਾਂ ਕਿਤੇ ਡੁੱਬ ਕੇ ਮਾਰਨ ਜੋਗੇ ਵੀ ਨਹੀਂ ਰਹੇਗੇ।
ਹੂੰ ਹੂੰ ਹੂੰ
ਐਡੀ ਪ- ਪਿੰਡ 'ਚ ਗਲੀ 'ਚ ਨਿਕਲਣ ਨੂੰ ਜੀ ਨਹੀਂ ਕਰਦਾ ਸਾਡਾ, ਜਿਹੜਾ ਇਹਨੇ ਕਰਵਾਇਆ ਹੈਗਾ।
ਬਿਲਕੁਲ, ਵੇਖੋ ਤੁਸੀਂ, ਇਹਨਾਂ ਨੇ ਤਾਂ ਹਜੇ ਇਹ ਕੁੜੀ ਕਹਿੰਦੀ ਹੈ ਕਿ ਮੇਰਾ ਮਨ ਆ ਗਿਆ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹਨਾਂ ਕੁੜੀਆਂ ਦੀ ਵੀ ਫੇਰ ਤੁਸੀਂ ਮੁੰਡਿਆਂ ਨੂੰ ਇਹ ਗੱਲਾਂ ਕਹਿਣੀਆਂ ਪਰਚੀਆਂ। ਅੱਛਾ, ਜਦੋਂ ਤੇਰੀ ਪਰਚੀ ਨਿਕਲ ਆਈ ਉਸ ਤੋਂ ਬਾਅਦ ਉਹ ਮੁੰਡੇ ਨਾਲ ਗੱਲ ਕਰਨ ਦੇ ਵਾਸਤੇ ਕਿੰਨਾ ਟਾਈਮ ਗੇੜੇ ਖਾਦੇ ਫਿਰ?
ਦੋ ਤਿੰਨ ਮਹੀਨੇ ਗੇੜੇ ਖਾਧੇ।
ਫੇਰ ਜਾ ਕੇ ਗੱਲ ਬਣੀ?
ਹਾਂਜੀ।
ਕਿੱਥੇ ਕਿੱਥੇ ਜਾ ਕੇ ਟਰਾਈ ਲਾਉਂਦੇ ਸੀ ਫਿਰ ਉਹਦੇ ਤੇ?
ਕਿਤੇ ਵੀ ਬਾਹਰ ਗਲੀ 'ਚ ਕਿਤੇ ਵੀ ਆਉਂਦਾ ਜਾਂਦਾ ਦੇਖ ਲੈਂਦੀ ਸੀ ਅਤੇ ਲੰਘਦਾ ਟੱਪਦਾ ਕਿਤੇ ਵੀ ਦੇਖ ਲਈਦਾ ਸੀ ਅਤੇ ਬਸ ਇੱਦਾਂ ਹੀ ਫਿਰ ਹੌਲੀ ਹੌਲੀ ਸਾਡੀ ਗੱਲ ਹੋਣ ਲੱਗ ਗਈ।
ਹੂੰ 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 ਦੇਖੋ ਦੇਖੋ ਜਿਵੇਂ ਬਹੁਤ ਕਾਰਗਿਲ ਦੀ ਜੰਗ ਜਿੱਤੀ ਹੁੰਦੀ ਹੈ, ਪੂਰੇ ਵਿਸਤਾਰ ਨਾਲ ਇਹ ਕੁੜੀ ਦੱਸ ਰਹੀ ਆ। ਹੁਣ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਇਹ ਕੁੜੀਆਂ ਜਦੋਂ ਇਸ ਤਰੀਕੇ ਨਾਲ ਕਰਦੀਆਂ ਕਿ ਅਸੀਂ ਤਾਂ ਪਰਚੀਆਂ ਪਾਲੀਆਂ ਸੀ ਜੀ, ਸਾਡੀ ਤਾਂ ਸ਼ਰਤ ਲੱਗ ਗਈ ਸੀ ਜੀ, ਤੇ ਮੈਂ ਦੋ ਤਿੰਨ ਮਹੀਨੇ ਟਰਾਈ ਕੀਤਾ, ਜਿੱਥੋਂ ਦੀ ਉਹ ਲੰਘਦਾ ਕਰਦਾ ਸੀ, ਅਸੀਂ ਇੱਕ ਦੂਜੇ ਨੂੰ ਵੇਖਣਾ ਕਰਨਾ ਤੇ ਸਾਡੀ ਗੱਲ ਹੋ ਗਈ। ਹੁਣ ਜਦੋਂ ਇਹ- ਇਹਨੂੰ ਹੁਣ ਇੰਟਰਵਿਊ ਜਾਂ ਇਹ ਟੀਵੀਆਂ ਤੇ ਜਾ ਕੇ ਇੰਟਰਵਿਊ ਦੇਣ ਲੱਗ ਗਈ, ਗੱਲਾਂ ਬਾਤਾਂ ਪੱਤਰਕਾਰਾਂ ਕੋਲੇ ਜਾ ਕੇ, ਇੱਥੇ ਪੋਡਕਾਸਟ ਕਰਤਾ, ਕਿਤੇ ਕੁਛ ਕਰਤਾ, ਇਹ ਤੁਸੀਂ ਕਿਹਾ ਸੀ ਇਹਨੂੰ ਫਿਰ?
ਨਾ ਜੀ ਨਾ, ਅਸੀਂ ਕਾਹਦਾ ਕਹਿਣਾ ਸੀ, ਅਸੀਂ ਤਾਂ ਆਪਦੀ ਜਾਨ ਲੁਕਾਉਂਦੇ ਫਿਰਦੇ ਹਾਂ ਵੀ ਬਦਨਾਮੀ ਨਾ ਹੋਵੇ।
ਹੂੰ ਹੂੰ
ਇਹ ਉਲਟਾ ਹੁਣ ਤੁਰੀ ਫਿਰਦੀ ਕਿਤੇ ਉਹ 'ਤੇ ਇੰਟਰਵਿਊ ਦੇ ਗਈ, ਉਸ ਪੱਤਰਕਾਰ ਨੂੰ ਸੱਦ ਲਿਆ, ਉਹਨੂੰ ਕਰ ਲਿਆ, ਆਪਦੇ ਲੱਛਣ ਦੱਸਦੀ ਨਹੀਂ ਵੀ ਮੈਂ ਪਹਿਲਾਂ ਕੀ ਕੁਛ ਕੀਤਾ।
ਹੂੰ ਹੂੰ
ਹੁਣ ਕਹਿੰਦੀ ਪੈਸੇ ਮੋੜ ਦੇ ਮੇਰੇ ਜਿਹੜੇ ਖੁਆਏ ਐਂ ਕੀਤੇ, ਪੈਸੇ ਮੁੜਦੇ ਹੁੰਦੇ ਇਹ ਜਿਹੀਆਂ ਚੀਜ਼ਾਂ 'ਚ ਭਲਾ?
ਹੂੰ ਬਿਲਕੁਲ। ਕਿਵੇਂ ਪੈਸੇ ਖਾਦੇ ਉਹਨੇ ਤੁਹਾਡੇ ਤੋਂ?
ਹਾਂਜੀ, ਮੇਰੇ ਤੋਂ ਛੇ ਲੱਖ ਰੁਪਈਆ ਖਾ ਗਿਆ ਜੀ ਮੇਰਾ। ਮੈਨੂੰ ਤਾਂ ਮੇਰਾ ਹੱਕ ਚਾਹੀਦਾ, ਮੇਰੇ ਪੈਸੇ ਚਾਹੀਦੇ ਆ ਮੈਨੂੰ ਜਿਹੜਾ ਮੇਰਾ ਛੇ।
ਨਹੀਂ ਹੱਕ ਤੂੰ ਗਾਹਾਂ ਦੀ ਪੈਸੇ ਬਹੁਤ ਗਾਹਾਂ ਦੀ ਪ੍ਰਾਪਰਟੀ ਖਰੀਦੀ ਸੀ। ਮੈਨੂੰ ਤੇ ਕੁੜੀਆਂ ਦੀ ਸਮਝ ਨਹੀਂ ਆਉਂਦੀ, ਜਦੋਂ ਤੁਹਾਡੀ ਮਿੱਤਰਤਾ ਸੀ, ਜਦੋਂ ਤੁਹਾਡਾ ਕਿਤੇ ਰਿਲੇਸ਼ਨਸ਼ਿਪ ਆ, ਤੁਹਾਡੀ ਮਿੱਤਰਤਾ ਤੇ ਯਾਰੀ ਆ, ਫਿਰ ਘਾਟੇ ਵਾਧੇ ਤਾਂ ਝੱਲਣੇ ਹੀ ਪੈਂਦੇ ਆ। ਇਹ ਚੀਜ਼ਾਂ ਤਾਂ ਆਮ ਹੀ ਗੱਲ ਹੁੰਦੀ ਹੈਗੀ, ਠੀਕ ਆ। ਤੁਹਾਡੀ ਮੈਰਿਜ ਵੀ ਹੋਈ ਸੀ ਪਹਿਲਾਂ ਮੈਂ ਸੁਣਿਆ।
ਹਾਂਜੀ, ਹੋਈ ਸੀ।
ਫੇਰ ਫੇਰ ਉੱਥੇ ਤੁਹਾਨੂੰ ਇਹ ਲੱਗਿਆ ਨਾ ਵੀ ਤੁਹਾਡੇ ਪਰਿਵਾਰ ਨੇ ਤੁਹਾਨੂੰ ਉੱਥੇ ਵਿਆਹਿਆ ਕੀਤਾ ਇੱਜ਼ਤ ਦੇ ਨਾਲ ਤੁਹਾਨੂੰ ਉੱਥੇ, ਤੇ ਤੁਸੀਂ ਉਹ ਮੁੰਡੇ ਪਿੱਛੇ ਇਹ ਕੰਮ ਕਰਦੇ ਹੋ, ਘਰ ਉੱਜੜ ਜੂਗਾ?
ਬਸ ਜੀ, ਕੁਛ ਨਹੀਂ ਸੋਚਿਆ ਗਿਆ ਉਦੋਂ।
ਕੀ ਕਿਹਾ ਘਰ ਵਾਲੇ ਨੂੰ? ਤਲਾਕ ਹੋ ਗਿਆ ਉੱਥੇ ਜਾਂ ਹੈ- ਉੱਥੇ ਹੀ ਰਹਿ ਰਹੇ ਹੋ ਹਜੇ?
ਨਹੀਂ ਜੀ, ਤਲਾਕ ਹੋ ਗਿਆ ਹੁਣ ਤਾਂ। ਮੈਂ ਉਹਨਾਂ ਨੂੰ ਸਿੱਧਾ ਹੀ ਕਹਿ ਤਾ ਸੀ ਵੀ ਮੈਂ ਉਸ ਮੁੰਡੇ ਨਾਲ ਰਹਿਣਾ ਹੈ ਅਤੇ ਉਹਨਾਂ ਨੇ ਤਲਾਕ ਦੇ ਦਿੱਤਾ ਸੀ ਬਾਅਦ 'ਚ।
ਹੂੰ ਤੇ ਫਿਰ ਇਸ ਮੁੰਡੇ ਨਾਲ ਵਿਆਹ ਦੀ ਗੱਲ ਨਹੀਂ ਕੀਤੀ?
ਗੱਲ ਨਹੀਂ ਕਰੀ ਸੀ ਜੀ, ਉਹ ਕਹਿੰਦੇ ਸੀ ਮੈਂ ਇੱਦਾਂ ਫਰੈਂਡਸ਼ਿਪ ਰੱਖੂੰਗਾ, ਵਿਆਹ ਨਹੀਂ ਕਰਾਉਣਾ।
ਹੂੰ ਫਿਰ ਤੁਹਾਨੂੰ ਲੱਗਿਆ ਨਹੀਂ ਵੀ ਇਹ ਗਲਤ ਗੱਲ ਆ ਵੀ ਜਦੋਂ ਉਹਨੇ ਮੇਰੇ ਨਾਲ ਫਰੈਂਡਸ਼ਿਪ ਰੱਖਣੀ ਆ, ਵਿਆਹ ਕਰਾਉਣਾ ਨਹੀਂ, ਮੇਰਾ ਮਗਰਲਾ ਘਰ ਵੀ ਉੱਡ ਜੂ?
ਸ਼ੁਰੂ ਸ਼ੁਰੂ ਤੋਂ ਸ਼ੁਰੂ ਸ਼ੁਰੂ ਤੋਂ ਕਹਿੰਦਾ ਰਿਹਾ ਕਰਾਊਂਗਾ, ਪਰ ਹੁਣ ਆ ਕੇ ਕਹਿਣ ਲੱਗ ਗਿਆ ਮੈਂ ਵਿਆਹ ਨਹੀਂ ਕਰਾਉਂਦਾ।
ਹੂੰ
ਸ਼ੁਰੂ ਸ਼ੁਰੂ ਤੋਂ ਕਹਿੰਦਾ ਸੀ ਕਰਾ ਲੂੰਗਾ ਵਿਆਹ।
ਤੇ ਫਿਰ ਤੈਨੂੰ ਨਹੀਂ ਪਤਾ ਲੱਗਿਆ ਵੀ ਤੁਹਾਡੇ ਪਰਿਵਾਰਕ ਮੈਂਬਰਾਂ ਦੀ ਬੇਇੱਜ਼ਤੀ ਹੋਊ, ਪਿੰਡ 'ਚ ਕੀ ਮੂੰਹ ਦਿਖਾਵਾਂਗੇ? ਉੱਤੋਂ ਤੁਸੀਂ ਅਹ, ਜਿਵੇਂ ਕਹਿੰਦੇ ਹੁੰਦੇ ਕੰਟਰੋਵਰਸੀ, ਮਸ਼ਹੂਰੀ ਦੀ ਖਾਤਰ ਚੈਨਲਾਂ ਤੇ ਜਾ ਜਾ ਕੇ ਬਹਿ ਗਏ ਹੋ।
ਮੈਨੂੰ ਤਾਂ ਮੇਰੇ ਪੈਸੇ ਚਾਹੀਦੇ, ਮੇਰਾ ਛੇ ਲੱਖ ਰੁਪਈਆ ਜਿਹੜਾ ਖਾ ਗਿਆ ਉਹ।
ਨਹੀਂ ਉਹ ਪੈਸੇ ਤੈਨੂੰ ਕੀ ਲੱਗਦਾ ਵੀ ਐਂ ਮਿਲ ਜਾਣਗੇ, ਐਂ ਸੌਖੇ ਪੈਸੇ ਦੇ ਦੂਗਾ ਉਹ?
ਅਤੇ ਮੈਨੂੰ ਵੀਰੇ, ਤੁਸੀਂ ਮਤਲਬ ਕਿ ਕਹਿ ਸਕਦੇ ਹੋ ਉਹਨਾਂ ਨੂੰ, ਹੈ ਨਾ।
ਲੈ ਭਾਈ ਦੱਸੋ ਹੁਣ, ਮੈਂ ਕਹਿੰਦਾ ਕਮੈਂਟ ਕਰਕੇ ਦੱਸੋ ਅਸੀਂ ਕੀ ਕਹਿ ਸਕਦੇ ਹਾਂ ਉਹਨਾਂ ਨੂੰ। ਹੁਣ ਇਹ ਕੁੜੀ ਕਹਿੰਦੀ ਵੀ ਤੁਸੀਂ ਕਹੋ ਉਹਨੂੰ ਮੁੰਡੇ ਨੂੰ ਵੀ ਉਹ ਮੇਰੇ ਪੈਸੇ ਮੋੜੇ। ਦੱਸੋ ਇਹ ਗੱਲਾਂ ਇਹ ਗੱਲਾਂ ਕਿਤੇ ਹੁੰਦੀਆਂ ਗਈਆਂ? ਠੀਕ ਆ। ਅੱਛਾ, ਜਦੋਂ ਤੂੰ ਉਹਦੇ ਨਾਲ ਗੱਲ ਕੀਤੀ ਜਾਂ ਕੋਈ ਵੀ ਗੱਲਬਾਤ ਹੋਈ, ਤੂੰ ਆਪਦੇ ਘਰੇ ਗੱਲ ਕੀਤੀ ਸੀ?
ਨਹੀਂ।
ਉਦੋਂ ਕੋਈ ਗੱਲ ਨਹੀਂ ਕੀਤੀ?
ਨਹੀਂ।
ਹੁਣ ਜਿਹੜੀਆਂ ਫਰੈਂਡਾਂ ਨੇ ਨਾਲ ਸ਼ਰਤ ਲਾਈਆਂ ਸੀ, ਉਹ ਸਾਥ ਦਿੰਦੀਆਂ? ਹੁੰਦੀ ਹੈ ਗੱਲ ਉਹਨਾਂ ਨਾਲ?
ਨਹੀਂ ਜੀ।
ਉਹ ਵੀ ਉਹ ਪਾਸ- ਪਾਸੇ ਹੋ ਗਈਆਂ?
ਹਾਂਜੀ।
ਅੱਛਾ, ਜਦੋਂ ਇਹਨੇ ਉੱਥੋਂ ਤਲਾਕ ਦੀ ਗੱਲ ਕੀਤੀ ਆ ਆਪਦੇ ਸਹੁਰਿਆਂ ਤੋਂ, ਕੋਈ ਗੱਲਬਾਤ ਤੁਹਾਨੂੰ ਉਦੋਂ ਇਹਨੇ ਕੋਈ ਦੱਸਿਆ, ਪੁੱਛਿਆ, ਜਾਂ ਤੁਸੀਂ ਇਹਨੂੰ ਕਿਹਾ ਵੀ ਭਾਈ ਤਲਾਕ ਲੈਣਾ ਕਾਹਦੇ ਪਿੱਛੇ, ਕੋਈ ਗੱਪ ਗੁੱਪ ਮਾਰਿਆ ਜਾਂ ਸੱਚ ਦੱਸਤਾ ਸੀ?
ਇਹਨੇ ਤਾਂ ਅੱਜ ਤੱਕ ਸਾਨੂੰ ਕੁਝ ਦੱਸਿਆ ਹੀ ਨਹੀਂ ਸਹੀ ਮੈਨੇ ਇਸ ਤਰ੍ਹਾਂ।
ਠੀਕ ਹੈ, ਵੀ ਅਸੀਂ ਤਾਂ ਉਹਦਾ ਵਿਆਹ ਕਰਤਾ, ਘਰਦਿਆਂ ਨੇ ਵਿਆਹ ਕਰਤਾ, ਚਲੋ ਮੇਰਾ ਜੋ ਵੀ ਪਰਿਵਾਰਕ ਇਹਨਾਂ ਨਾਲ ਰਿਸ਼ਤਾ ਹੈਗਾ ਹੈਗਾ, ਠੀਕ ਹੈ ਨਾ, ਘਰਦਿਆਂ ਨੇ ਵਿਆਹ ਕਰਤਾ, ਇੱਕ ਬੱਚਾ ਵੀ ਪੈਦਾ ਪੈ- ਛੋਟਾ ਜਿਹਾ ਹੋ ਗਿਆ, ਉਹਦਾ ਨਹੀਂ ਇਹਨੇ ਸੋਚਿਆ ਹੈਗਾ। ਬਸ ਉਹ ਕਹਿ ਦਿੰਦੇ ਲੜਦੇ ਆ ਮੇਰੇ ਨਾਲ, ਸੱਸ ਮੈਨੂੰ ਐਂ ਕਹਿੰਦੀ ਆ, ਮੈਨੂੰ ਚੰਗੇ ਨਹੀਂ ਸਮਝਦੇ, ਮੈਨੂੰ ਫੈਮਿਲੀ ਨਹੀਂ ਉਹਨਾਂ ਦੀ ਚੰਗੀ ਲੱਗਦੀ, ਕਿਤੇ ਕੁਛ ਕਿਤੇ ਕੁਛ, ਠੀਕ ਹੈ। ਉਦੋਂ ਬਾਅਦ ਆ ਜਦੋਂ ਹੁਣ ਗੱਲਾਂ ਤੁਰੀਆਂ, ਇੰਟਰਵਿਊ ਵਗੈਰਾ ਲੱਗੀਆਂ, ਸਾਨੂੰ ਬਾਹਰੋਂ ਪਤਾ ਲੱਗਾ ਕਹਾਣੀ ਦਾ ਅਸਲ ਤਾਂ।
ਹੂੰ
ਫਿਰ ਅਸੀਂ ਇਹਨੂੰ ਡਾਟਿਆ, ਸਭ ਕੁਝ ਕੀਤਾ, ਫਿਰ ਸਹੁਰੇ ਕਿੰਨਾ ਕਿੰਨਾ ਕੁ ਚਿਰ ਇਹ ਜੀ ਕੁੜੀ ਨੂੰ ਜਾਂ ਰੱਖਣਗੇ, ਠੀਕ ਹੈ ਨਾ? ਉਹਨਾਂ ਨੇ ਜਵਾਬ ਦੇਣਾ ਹੀ ਸੀਗਾ, ਉਹਨਾਂ ਨਾਲ ਰੌਲਾ ਚੱਲੀ ਜਾਂਦਾ। ਇਹ ਤਾਂ ਉਹਨਾਂ ਦੇ ਮੂੰਹ ਤੇ ਕਹਿ ਦਿੰਦੀ ਹੈ ਮੈਂ ਤਾਂ ਜਾਣਾ ਹੀ ਉਸ ਮੁੰਡੇ ਦੇ ਆ, ਮੈਂ ਤਾਂ ਜਾਣਾ ਹੀ ਉਸ ਮੁੰਡੇ ਦੇ ਆ।
ਉਹ ਵੀ ਪਿੱਛਾ ਛਡਾਉਣ
ਉਹ ਫਿਰ ਪਿੱਛਾ ਛਡਾਉਣਾ ਹੀ ਅਗਲੇ ਨੇ ਬਈ, ਅਗਲੇ ਨੇ ਤਾਂ ਪਿੱਛਾ ਛਡਾਉਣਾ ਹੀ ਛਡਾਉਣਾ ਹੈਗਾ। ਕਿੰਨਾ ਚਿਰ ਬਰਦਾਸ਼ਤ ਕਰੂਗਾ ਕੋਈ ਵੀ ਬੰਦਾ? ਤੇ ਆਖਰ ਨੂੰ ਹੁਣ ਨਾ ਉਸ ਘ- ਘਰ ਦੀ ਹੈ ਨਾ ਘਾਟ ਦੀ ਹੈ ਇਹ।
ਬਿਲਕੁਲ ਬਿਲਕੁਲ, ਬਹੁਤ ਸਿਆਣੀ ਗੱਲ ਕੀਤੀ ਇਹਨਾਂ ਨੇ ਬਾਈ ਜੀ ਨੇ, ਇਹਨਾਂ ਦੇ ਰਿਸ਼ਤੇਦਾਰ ਹੀ ਨੇ ਜਿਹੜੇ, ਠੀਕ ਆ। ਨਹੀਂ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਨਾਲ ਗੱਲਬਾਤ ਤਿੰਨ ਚਾਰ ਸਾਲ ਗੱਲਬਾਤ ਹੋਈ ਆ, ਕੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ? ਕੋਈ ਵਿਆਹ ਨੂੰ ਲੈ ਕੇ ਗੱਲ ਹੋਈ? ਤੂੰ ਦੱਸਿਆ ਵੀ ਮੇਰਾ ਪਿੱਛੇ ਪਰਿਵਾਰ ਆ, ਜਾਂ ਤੁਸੀਂ ਆਪਦਾ ਬੱਚਾ ਛੱਡਿਆ, ਤੁਹਾਨੂੰ ਬੱਚੇ ਦਾ ਮੋਹ ਵੀ ਨਹੀਂ ਆਇਆ ਆਪਦੇ ਦਾ?
ਆਇਆ ਸੀ ਜੀ, ਬੱਚੇ ਦਾ ਮੋਹ ਵੀ ਆਇਆ ਸੀ। ਮੈਂ ਉਹਨੂੰ ਦੱਸਿਆ ਸੀ, ਸਭ ਕੁਝ ਦੱਸਿਆ ਸੀ। ਉਹ ਕਹਿੰਦਾ ਸੀ ਮੈਂ ਤੇਰਾ ਨਾ ਮਤਲਬ ਕਿ ਜ਼ਿੰਦਗੀ ਭਰ ਸਾਥ ਦਊਂਗਾ, ਕਦੇ ਤੇਰਾ ਸਾਥ ਨਹੀਂ ਛੱਡਦਾ। ਪਰ ਹੁਣ ਜਦੋਂ ਮੈਂ ਤਲਾਕ ਲੈ ਲਿਆ, ਸਭ ਕੁਝ ਹੋ ਗਿਆ, ਤੇ ਹੁਣ ਉਹਨੇ ਜਵਾਬ ਦੇਤਾ ਵਿਆਹ ਕਰਾਉਣ ਤੋਂ ਵੀ, ਤੇ ਹੁਣ ਮੈਨੂੰ ਫੋਨ ਲਾ ਕੇ ਕਹਿੰਦਾ ਮੈਨੂੰ ਫੋਨ ਨਾ ਲਾਇਆ ਕਰ।
ਹੁਣ ਇਹ ਗੱਲ ਦਾ ਖੜਾ ਛਡਾ ਲਿਆ?
ਹਾਂਜੀ, ਪਹਿਲਾਂ ਉਹਨੇ ਕਿਹਾ ਸੀ ਵਿਆਹ ਵੀ ਕਰਾਉਂਗਾ ਵੀ ਤਲਾਕ ਲੈ ਲਾ ਤੂੰ ਉੱਧਰੋਂ, ਤੇ ਮੈਂ ਲੜ ਲੁੜ ਕੇ ਮਤਲਬ ਕਿ ਇੱਧਰੋਂ ਤਲਾਕ ਲੈ ਲਿਆ ਕਿਵੇਂ ਨਾ ਕਿਵੇਂ।
ਹੂੰ ਨਹੀਂ ਹੁਣ ਤੈਨੂੰ ਨਹੀਂ ਲੱਗਦਾ ਵੀ ਇਹ ਪਿੰਡ ਦੀ ਪੰਚਾਇਤ ਨੇ ਮਤਾ ਖਿਲਾਫ ਆ ਕੇ ਰੱਖਤਾ, ਗੱਲਬਾਤ ਹੋ ਗਈ ਆ ਸਾਰੀ, ਠੀਕ ਆ, ਤੇ ਵੀ ਹੁਣ ਤੇਰੇ ਪਰਿਵਾਰਕ ਮੈਂਬਰਾਂ ਦੀ ਵੀ ਨੀਵੀਂ ਪੈ ਗਈ, ਇਹਨਾਂ ਦੀ ਵੀ ਬੇਇੱਜ਼ਤੀ ਹੋਊਗੀ?
ਪਛਤਾਵਾ ਤਾਂ ਵੀਰੇ ਮੈਨੂੰ ਬਹੁਤ ਹੁਣ ਵੀ, ਪਰ ਮੈਨੂੰ ਜਿਹੜੇ ਮੈਂ ਇੰਨੇ ਪੈਸੇ ਬਰਬਾਦ ਕੀਤੇ ਆ, ਮੈਨੂੰ ਉਹ ਮੇਰੇ ਪੈਸੇ ਵਾਪਸ ਚਾਹੀਦੇ ਆ।
ਇਹ ਪੈਸੇ ਮਿਲਣਗੇ ਕਿੱਥੋਂ? ਕਿਸੇ ਨੂੰ ਪ੍ਰਨੋਟ ਭਰ ਕੇ ਦਿੱਤੇ ਆ ਤੂੰ? ਹੂੰ
ਹੁਣ ਬੋਲ, ਜਵਾਬ ਦੇ। ਸੱਦ ਤਾਂ ਲਏ ਇਹ ਪੱਤਰਕਾਰ ਸੱਦ ਲਿਆ, ਉਹ ਉੱਥੇ ਇੰਟਰਵਿਊ ਦੇ ਆਈ, ਉਹ ਕਰਿਆ ਆਈ, ਹੁਣ ਜਵਾਬ ਦੇ ਇਹਨਾਂ ਨੂੰ।
ਮੈਂ ਬਸ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਗੱਲ ਕਹਿੰਦੀ ਕਿ ਮੇਰੇ ਮਤਲਬ ਜਿੰਨੇ ਪੈਸੇ ਮੈਂ ਬਰਬਾਦ ਕਰਤੇ, ਮੈਨੂੰ ਪਛਤਾਵਾ ਵੀ ਬਹੁਤ ਆ ਇਸ ਗੱਲ ਦਾ, ਮੈਨੂੰ ਵਾਪਸ ਕਰਾ ਦਿਓ ਕਿਵੇਂ ਨਾ ਕਿਵੇਂ, ਮੇਰੀ ਹੈਲਪ।
ਤੁਸੀਂ ਤੁਸੀਂ ਕੋਈ ਪ੍ਰੂਫ ਹੈਗਾ ਤੁਹਾਡੇ ਕੋਲੇ ਪੈਸਿਆਂ ਦਾ? ਤੁਸੀਂ ਕੋਈ ਉਹਨੂੰ ਲਿਖਤੀ ਦਿੱਤੇ ਆ, ਕੋਈ ਪ੍ਰਨੋਟ ਰਾਹੀਂ ਦਿੱਤੇ ਆ, ਕੋਈ ਕਿਵੇਂ ਦਿੱਤੇ, ਕੋਈ ਪ੍ਰੂਫ ਹੈਗਾ ਕਿ ਬਸ ਖਾ ਪੀ ਕੇ ਗਿਣਤੀ ਕਰ ਲਈ?
ਨਹੀਂ, ਬਸ ਜਦੋਂ ਕਹਿ ਦਿੰਦਾ ਸੀ ਇੰਨੇ ਪੈਸੇ ਪਾ ਦੇ ਮੈਨੂੰ ਚਾਹੀਦੇ ਆ, ਮੈਂ ਪਾ ਦਿੰਦੀ ਸੀ।
ਹੂੰ
ਕਿਤੋਂ ਪਵਾਵਾਂ ਮੈਂ, ਕਿਤੋਂ ਕਰਕੇ ਦੇਵਾਂ, ਮੈਂ ਕਰ ਦਿੰਦੀ ਸੀ। ਮੈਨੂੰ ਕੀ ਪਤਾ ਸੀ ਬਾਅਦ ਚ ਇੱਦਾਂ ਮੁੱਕਰ ਜੂਗਾ।
ਤੁਸੀਂ ਉਹਦੇ ਤੋਂ ਸਿੱਧੇ ਪੈਸੇ ਮੰਗੇ ਆ?
ਨਹੀਂ, ਉਹ ਤੋਂ ਨਹੀਂ ਮੰਗੇ।
ਨਹੀਂ, ਉਹਦੇ ਨੂੰ ਤੂੰ ਕਹਿਣਾ ਤਾਂ ਸੀ ਵੀ ਮੈਥੋਂ ਵੇਖੋ, ਉਹਦੇ ਤੋਂ ਪੈਸੇ ਨਹੀਂ ਮੰਗੇ, ਉਹਨੂੰ ਸਿੱਧਾ ਗੱਲ ਕਹੀਏ ਮੁੰਡੇ ਨੇ ਵੀ ਭਾਈ ਮੈਨੂੰ ਪੈਸੇ ਦੇ, ਵੀ ਮੈਥੋਂ ਤੂੰ ਪੈਸੇ ਖਾਦੇ ਆ, ਜਾਂ ਉਹਨੂੰ ਇਹ ਗੱਲ ਦੱਸੀ ਸੀ ਵੀ ਮੈਂ ਜਾ ਕੇ ਇੰਟਰਵਿਊ ਦਊਂ, ਮੈਂ ਉੱਥੇ ਤੇਰੇ ਖੁਲਾਸੇ ਕਰੂੰ?
ਨਹੀਂ, ਉਹਨੇ ਤਾਂ ਜਵਾਬ ਹੀ ਦਿੱਤਾ, ਉਹਨੇ ਸਿੱਧਾ ਹੀ ਕਹਿਤਾ ਵੀ ਭੈਣੇ ਮੈਨੂੰ ਫੋਨ ਨਾ ਕਰਿਆ ਕਰ। ਫਿਰ ਉਹਨੂੰ ਹੁਣ ਮੈਂ ਕੀ ਕਵਾਂ, ਉਹ ਤਾਂ ਉਹਨੂੰ ਤਾਂ ਜਮਾਂ ਕਹਾਣੀ ਖਤਮ ਹੀ ਕਰਤੀ।
ਹੂੰ
ਉਹ ਤਾਂ ਕਹਿੰਦਾ ਮੈਨੂੰ ਫੋਨ ਹੀ ਨਾ ਕਰ ਕਦੇ ਵੀ।
ਲਓ ਜੀ, ਹੁਣ ਤੁਹਾਡੇ ਸਾਹਮਣੇ ਜਿਹੜੀ ਗੱਲ ਕਹੀ ਹੈ ਕਿ ਛੇ ਲੱਖ ਰੁਪਈਆ ਜਿਹੜਾ ਉਹਨਾਂ ਨੂੰ ਦਿੱਤਾ ਗਿਆ, ਉਹ ਉਹ ਛੱਡ ਦਿੱਤਾ ਗਿਆ, ਠੀਕ ਆ। ਉਹਦੇ ਵੱਲੋਂ ਤਾਂ ਸਾਫ਼-ਸਾਫ਼ ਇਨਕਾਰ ਆ ਜਿਹੜਾ, ਉਹ ਗੱਲ ਹੋ ਗਈ ਆ। ਕੋਸ਼ਿਸ਼ ਕਰਦੇ ਹਾਂ ਆਪਾਂ ਫੋਨ ਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ, ਹੈਲੋ।
ਹਾਂਜੀ, ਕੌਣ ਜੀ?
ਸੁੱਖਾ ਬੋਲਦਾ?
ਹਾਂਜੀ।
ਪੱਤਰਕਾਰ ਬੋਲਦਾ ਮੈਂ ਚੈਨਲ Maluka TV ਤੋਂ।
ਹਾਂਜੀ ਸਰ, ਬੋਲੋ ਜੀ।
ਕੀ ਕੀ ਰੌਲਾ ਚੱਲ ਰਿਹਾ ਤੇਰਾ? ਤੂੰ ਕੁੜੀ ਦੇ ਪੈਸੇ ਖਾਦੇ ਕਿਸ ਤੋਂ?
ਮੇਰਾ ਤਾਂ ਕੋਈ ਰੌਲਾ ਨਹੀਂ ਚੱਲਦਾ ਜੀ, ਕੌਣ ਕਹਿੰਦਾ ਤੁਹਾਨੂੰ?
ਆਹ ਗੱਲ ਕਰੋ ਤੁਸੀਂ, ਬੋਲੋ।
ਹੈਲੋ।
ਹਾਂਜੀ।
ਕਿੱਥੇ ਆ ਕੰਜਰਾ ਤੂੰ, ਕਿੱਥੇ ਜਾ ਕੇ ਬਹਿ ਗਿਆ ਹੁਣ?
ਕੌਣ ਆ ਤੂੰ?
ਤੈਨੂੰ ਹੁਣ ਮੇਰੀ ਆਵਾਜ਼ ਵੀ ਨਹੀਂ ਪਛਾਣ ਆਉਂਦੀ?
ਹਿਸਾਬ ਨਾਲ ਬੋਲ ਨਾਲੇ।
ਹਿਸਾਬ ਨਾਲ ਬੋਲ। ਤੂੰ
ਸਟਾਰ ਆ ਮੈਂ ਇੰਸਟਾਗ੍ਰਾਮ ਦਾ।
ਸਟਾਰ ਆ ਤੂੰ, ਤੂੰ ਸਟਾਰ ਹੋਏਗਾ, ਮੇਰੇ ਪੈਸੇ ਦੇ ਜਿੰਨੇ ਖਾਦੇ ਆ, ਮੇਰਾ ਛੇ ਲੱਖ ਰੁਪਇਆ ਵਾਪਸ ਦੇ ਮੈਨੂੰ।
ਕਿਹੜਾ ਤੇਰਾ ਛੇ ਲੱਖ? ਤੂੰ ਕਿਹੜਾ ਮੈਨੂੰ ਕਦੋਂ ਦਿੱਤਾ? ਮੈਨੂੰ ਜਾਣਦੀ ਆ ਤੂੰ?
ਜਾਣਦੀ ਆ ਤੂੰ, ਹੁਣ ਮੈਨੂੰ ਭੁੱਲ ਗਿਆ ਏਡੀ ਛੇਤੀ?
ਉਹ ਭੈਣੇ, ਮੈਂ ਤੈਨੂੰ ਜਾਣਦਾ ਨਹੀਂ।
ਜਾਣਦਾ ਨੀ ਮੈਨੂੰ, ਹੁਣ ਤੈਨੂੰ ਭੈਣ ਯਾਦ ਆ ਗਈ, ਹੁਣ ਤੈਨੂੰ ਭੈਣੇ ਕਹਿਣਾ ਆ ਗਿਆ।
ਹਾਂ, ਭੈਣ ਹੀ ਆ ਤੂੰ ਫਿਰ ਮੇਰੀ, ਪਹਿਲਾਂ ਵੀ ਭੈਣ ਹੀ ਸੀ, ਹੁਣ ਵੀ ਭੈਣ ਹੀ ਆ।
ਮੈਂ ਇੱਥੇ ਆ ਗਈ ਨਾ ਜਿੱਥੇ ਤੂੰ ਹੈਗਾ, ਤੇ ਇਹ ਦੇਖ ਲੈ ਤੇਰਾ ਕੀ ਹਾਲ ਕਰੂੰਗੀ।
ਆ ਜਾ, ਮੈਂ ਮ- ਕੀ ਕਰ ਲੇਂਗੀ ਤੂੰ ਮੇਰਾ?
ਕੀ ਕਰ ਲੇਂਗੀ? ਮੈਂ ਕੇਸ ਪਾ ਦੇਣਾ ਤੇਰੇ ਤੇ।
ਕੇਸ ਕਿਵੇਂ ਪਾ ਲੇਂਗੀ ਤੂੰ ਮੇਰੇ ਤੇ?
ਕੇਸ ਪਾ ਦੇਂਗੀ, ਮੇਰੇ ਪੈਸੇ ਵਾਪਸ ਦੇ ਜਿੰਨੇ।
ਜਿੰਨਾ ਟਾਈਮ ਤੂੰ ਮੇਰੇ ਨਾਲ ਰਹੀ ਆ, ਤੂੰ ਆਪਦੀ ਮਰਜ਼ੀ ਨਾਲ ਰਹੀ ਆ, ਮੈਂ ਥੋੜੀ ਤੈਨੂੰ ਐ ਕਿਹਾ ਸੀ ਧੱਕੇ ਨਾਲ ਵੀ ਤੂੰ ਮੇਰੇ ਨਾਲ ਰਹਿ।
ਤੇ ਤੇਰੀ ਕੋਈ ਮਰਜ਼ੀ ਨਹੀਂ ਸੀ, ਤੂੰ ਕਿਹਾ ਨਹੀਂ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ?
ਤੇ ਮੈਂ ਕਿਹਾ ਕਿਹਾ ਸੀ, ਹਾਂ ਕਿਹਾ ਸੀ, ਹਾਂ ਦੱਸ ਫਿਰ ਕੀ ਕਰ ਲੇਂਗੀ?
ਫਿਰ ਕਰਾਇਆ ਨਹੀਂ, ਕਰਾਇਆ ਨਹੀਂ ਤੂੰ ਫਿਰ ਵਿਆਹ ਦੇ ਨਾਲ ਕਿਹਾ ਸੀ?
ਬਈ ਬਈ ਮੈਂ ਕਿਉਂ ਕਰਾਵਾਂ ਜਦੋਂ ਜਿਹੜੀ ਆ ਇਹ ਜਿਹੜੇ ਆਪਦੇ ਘਰ ਵਾਲੇ ਨੂੰ ਛੱਡ ਕੇ ਆ ਗਈ, ਆਪਦੇ ਜਵਾਕ ਨੂੰ ਛੱਡ ਕੇ ਆ ਗਈ, ਉਹ ਮੇਰੇ ਨਾਲ ਕੀ ਰਹੂਗੀ?
ਤੇਰੇ ਪਿੱਛੇ ਛੱਡ ਕੇ ਆਈ ਸੀ, ਤੂੰ ਹੀ ਕਿਹਾ ਸੀ ਆਪਦੇ ਤਲਾਕ ਦੇ ਦੇ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ।
ਮੈਂ ਕ- ਮੈਂ ਕਦੋਂ ਕਿਹਾ ਤੈਨੂੰ? ਮੈਂ ਕਦੋਂ ਕਿਹਾ ਤੈਨੂੰ?
ਮੈਂ ਕਦੋਂ ਕਿਹਾ ਏ? ਤੂੰ ਹੀ ਕਿਹਾ ਸੀ ਤਲਾਕ ਦੇ ਦੇ, ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਹੁਣ ਤੂੰ ਬਦਲ ਗਿਆ।
ਇਲਜ਼ਾਮ ਨਾ ਲਾਓ, ਮੈਂ ਕੋਈ ਤੇਰੇ ਪੈਸੇ ਨਹੀਂ ਖਾਦੇ, ਨਾ ਤੈਨੂੰ ਮੈਂ ਕਦੇ ਕਿਹਾ, ਮੈਂ ਤੈਨੂੰ ਭੈਣ ਕਹਿੰਦਾ ਹੁੰਦਾ ਸੀ, ਭੈਣ ਤੌਰ ਤੇ ਤੇਰੇ ਨਾਲ ਗੱਲ ਕਰਦਾ ਹੁੰਦਾ।
ਤਿੰਨ ਚਾਰ ਸਾਲ ਤੂੰ ਮੈਨੂੰ ਭੈਣ ਤੌਰ ਤੇ ਹੀ ਰੱਖੀ ਰੱਖਿਆ।
ਜਿਹੜੇ ਵੀ ਤੂੰ ਸੰਬੰਧ ਬਣਾਏ ਆ ਮੇਰੇ ਨਾਲ, ਜੋ ਵੀ ਕੁਛ ਕੀਤਾ ਬਈ, ਮੈਂ- ਉਹ ਤੂੰ ਭੈਣ ਸਮਝ ਕੇ
ਜਿਹੜਾ ਕੁਝ ਕਰਨਾ ਸੀ ਫਿਰ ਤੇਰੀ ਘਰੇ ਵੀ ਭੈਣ ਹੈਗੀ, ਤੂੰ ਉਸੇ ਨਾਲ ਹੀ ਕਰ ਲੈਂਦਾ, ਤੂੰ ਮੈਨੂੰ ਕਾਹਤੋਂ ਇੰਨਾ ਟਾਈਮ ਬੇਵਕੂਫ ਬਣਾਉਂਦਾ ਰਿਹਾ?
ਬਾਹਲੀ ਨਾ ਬਾਹਲਾ, ਤੈਨੂੰ ਮੈਂ ਦੱਸੀ ਜਾਂਦਾ।
ਦੱਸੀ ਜਾਂਦਾ।
ਹਾਂ।
ਕੰਜਰਾ, ਤੂੰ ਮੇਰੇ ਪੈਸੇ ਦੇ ਜਿਹੜੇ ਤੂੰ ਮੇਰੇ ਖਾਦੇ ਇੰਨੇ ਪੈਸੇ।
ਮੈਂ ਕੋਈ ਨਹੀਂ ਪੈਸਾ ਖਾਦਾ ਜੀ ਪੱਤਰਕਾਰ ਸਾਹਿਬ, ਮੈਂ ਕੋਈ ਪੈਸਾ ਨਹੀਂ ਖਾਦਾ ਇਹਦਾ।
ਹੂੰ।
ਇਹਨਾਂ ਨੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਨੇ ਸ਼ਰਤ ਲਾਈ ਸੀ ਵੀ ਕਹਿੰਦੇ ਇਹਨਾਂ ਨੇ ਚਿੱਠੀਆਂ ਪਰਚੀਆਂ ਪਾਈਆਂ, ਲਾਟਰੀ ਪਾਈ ਇਹਨਾਂ ਨੇ ਵੀ ਕਹਿੰਦੇ ਅਸੀਂ ਉਹ ਅ, ਪਰਚੀਆਂ ਪਾ ਕੇ ਇਹਨਾਂ ਨੇ ਚਾਰ ਪੰਜ ਕੁੜੀਆਂ ਨੇ ਕਿਹਾ ਵੀ ਇੱਕ ਪਰਚੀ ਕੱਢਾਂਗੇ, ਜਿਹੜੇ ਨਾਂ ਦੀ ਨਿਕਲੂਗੀ ਉਹਦਾ ਹੋਊਗਾ ਇਹ।
ਹੂੰ।
ਤੇ ਮੇਰੀ ਕੀ ਔਕਾਤ ਨਹੀਂ ਫਿਰ ਮੇਰੀ? ਇਹਨਾਂ ਨੇ ਇਹ ਗੱਲ ਕੰਮ ਕੀਤਾ, ਮੈਂ ਤਾਂ ਇਹਨਾਂ ਨਾਲ ਪਿਆਰ ਨੂੰ ਦਿਲੋਂ ਕੀਤਾ ਸੀ ਤੇ ਇਹ ਲਾਟਰੀਆਂ ਪਾਉਂਦੇ ਫਿਰਦੇ ਆ ਮੇਰੇ ਪਿੱਛੇ।
ਇਹੀ ਗੱਲ ਹੋਈ।
ਤੈਨੂੰ ਮੈਂ ਮੈਂ ਕੁਛ ਵੀ ਕੀਤਾ, ਚਾਹੇ ਮੈਂ ਤੇਰੇ ਪਿੱਛੇ ਕੀਤਾ ਸੀ ਨਾ ਸਾਰਾ ਕੁਛ, ਹੁਣ ਤੂੰ ਹੀ ਬਦਲ ਗਿਆ, ਤੂੰ ਮ, ਭੈਣ ਤੇ ਆ ਗਿਆ ਹੁਣ।
ਲਾਟਰੀਆਂ ਦਾ ਪਿਆਰ ਹੁੰਦਾ ਹੈ। ਹੈ ਹੀ ਤੂੰ ਭੈਣ ਮੇਰੀ।
ਭੈਣ ਮੈਂ ਤੈਨੂੰ ਪੂਰਾ ਬਦਨਾਮ ਕਰ ਦੂੰਗੀ, ਮੈਂ ਤੈਨੂੰ ਸਾਰੀ ਦੁਨੀਆ 'ਚ ਬਦਨਾਮ ਕਰ ਦੂੰਗੀ ਮੈਂ।
ਬਈ ਮੈਂ ਇਹਦਾ ਕੋਈ ਪੈਸਾ ਨਹੀਂ ਦੇਣਾ ਦੂਣਾ ਨਾ, ਇਹ ਆਪਦੀ ਆਪਦੀ ਮਰਜ਼ੀ ਨਾਲ ਰਹੀ ਆ, ਤੂੰ ਬਾਹਲਾ ਨਾ ਬੋਲ ਮੇਰੇ ਕੋਲ, ਠੀਕ ਆ? ਆਪਦੀ ਮਰਜ਼ੀ ਨਾਲ ਰਹੀ ਆ ਤੇਰਾ ਬਾ- ਹਾਂ।
ਮੈਂ ਤੈਨੂੰ ਮੈਂ ਤੈਨੂੰ ਬਦਨਾਮ ਕਰ ਦੂੰਗੀ ਮੈਂ ਸਾਰੀ ਦੁਨੀਆ 'ਚ, ਤੇ ਜੇ ਮੇਰੇ ਪੈਸੇ ਵਾਪਸ ਕਰ ਦੇ।
ਤੇ ਕਰੀ ਜਾ, ਕਰੀ ਜਾ, ਬਦਨਾਮੀ ਤਾਂ ਤੇਰੀ ਹੋਈ ਜਾਂਦੀ, ਆਪਾਂ ਤਾਂ ਆਪਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ, ਨਾ ਤਾਂ ਆਪਾਂ ਕੋਈ ਇੰਟਰਵਿਊ ਨਾ ਆਪਾਂ ਕੋਈ ਇੰਟਰਵਿਊ ਦੇਣੀ ਆ, ਨਾ ਆਪਾਂ ਕੋਈ ਇੰਟਰਵਿਊ ਦੇਣੀ ਆ।
ਬਦਨਾਮੀ ਤੇਰੀ ਵੀ ਬਦਨਾਮੀ ਫੁੱਲ ਹੀ ਹੁੰਦੀ ਆ ਨਾਲ, ਜੇ ਮੇਰੀ ਹੋਈ ਆ ਨਾ, ਮੇਰੇ ਮਾਂ ਪਿਓ ਦੀ ਹੋਈ ਆ, ਤੇ ਛੱਡ ਦੇ ਹੁਣ ਅਸੀਂ ਤੈਨੂੰ ਵੀ ਨਹੀਂ, ਤੇਰੀ ਵੀ ਬਦਨਾਮੀ ਉਨੀ ਕਰਾਵਾਂਗੇ ਜਿੰਨੀ ਸਾਡੀ ਹੋਈ ਆ।
ਐਵੇਂ ਕਿਵੇਂ ਹੋਊਗੀ? ਮੈਂ ਮੈਂ ਤਾਂ ਨਿਆਰੇ ਲਈ ਜਾਂਦਾ, ਹੁਣ ਵੀ ਮੈਂ ਕੁੜੀਆਂ ਚਾਰ ਪੰਜ ਕੁੜੀਆਂ ਨਾਲ ਫਿਰਦਾ।
ਕੋਈ ਨਾ ਤੂੰ ਨਜ਼ਾਰੇ ਲੈ ਫਿਰ, ਕੋਈ ਨਾ ਜਿੱਥੇ ਹੈਗਾ ਤੂੰ ਉੱਥੇ ਹੀ ਉੱਥੇ ਹੀ ਫਿਰ ਕੋਈ ਨਾ ਪੁਲਿਸ ਲੈ ਕੇ ਆਊਂ।
ਹਾਂ ਹਾਂ, ਨਿਆਰੇ ਲਈ ਜਾਂਦਾ। ਹਾਂ, ਤੂੰ ਆਪ ਆਈ ਸੀ, ਤੂੰ ਆਪ ਆਈ ਸੀ, ਤੂੰ ਸੋਹਣਾ ਮੁੰਡਾ ਵੇਖ ਕੇ ਤੂੰ ਆਪ ਆਈ ਸੀ।
ਸੋਹਣਾ ਮੁੰਡਾ ਦੇਖ ਕੇ ਆਪ, ਮੈਂ ਤਾਂ ਚਾਹੇ ਜਿਵੇਂ ਵੀ ਆਈ ਸੀ, ਤੇਰਾ ਕਰਦੀ ਸੀ ਤਾਂ ਹੀ ਆਈ ਸੀ ਮੈਂ ਆਪਦੇ ਮਾਪਿਆਂ ਨੂੰ ਧੱਕਾ ਦੇ ਕੇ।
ਜਿਹੜੇ ਮੇਰੇ- ਜਿਹੜੇ ਜਿਹੜੇ ਮੇਰੇ ਜਿਹੜੇ ਮੇਰੇ ਟੈਟੂ ਬਣੇ ਸੀਗੇ, ਜਿਹੜੇ ਮੇਰੇ ਟੈਟੂ ਬਣੇ ਸੀਗੇ, ਤੂੰ ਕਹਿੰਦੀ ਹੁੰਦੀ ਸੀ ਮੇਰੇ ਵੀ ਟੈਟੂ ਬਣਾ ਦੇ, ਤੇਰੇ ਕਿੰਨੇ ਦੋ ਤਿੰਨ ਟੈਟੂ ਬਣਵਾਏ ਆ, ਮੈਂ ਪੱਲਿਓਂ ਪਵਾਏ ਪਵਾਏ ਆ ਤੇਰੇ ਟੈਟੂ, ਪਤਾ ਤੈਨੂੰ?
ਤੇ ਮੇਰੇ ਤੋਂ ਤੂੰ ਕੁਛ ਨਹੀਂ ਖਾਦਾ, ਮੇਰੇ ਤੋਂ ਨਹੀਂ ਪੈਸੇ ਲਏ ਫਿਰ ਤੂੰ?
ਤੇ ਉਹ ਉਹ ਖਾ ਲਿਆ, ਉਹ ਵੈਸੇ ਤੂੰ ਆਪ ਦਿੱਤੇ ਆ, ਉਹ ਗੱਡੀ ਜਿਹੜੀ ਤੂੰ ਦਿੱਤੀ ਆ ਉਹ ਵੀ ਮੈਂ ਤੂੰ ਆਪ ਹੀ ਦਿੱਤੀ ਆ, ਮੈਂ ਥੋੜੀ ਤੈਨੂੰ ਕਿਹਾ ਸੀ ਗੱਡੀ ਦੇ ਮੈਨੂੰ।
ਮੈਨੂੰ ਮੇਰਾ ਸਾਰਾ ਕੁਝ ਵਾਪਸ ਚਾਹੀਦਾ ਬਸ, ਮੈਨੂੰ ਕੁਛ ਨਹੀਂ।
ਐ ਕਿਵੇਂ ਦੇਵਾਂ ਮੈਂ? ਮੇਰੇ ਨਾਂ ਤੇ ਆ ਸਾਰਾ ਕੋਈ, ਗੱਡੀ ਵੀ ਮੇਰੇ ਨਾਂ ਤੇ, ਸੋਨਾ ਜਿਹੜਾ ਪਾਉਣਾ ਮੈਂ ਉਹ ਵੀ ਮੇਰੇ ਨਾਂ ਤੇ ਆ, ਸਾਰਾ ਚਾਂਦੀ।
ਨਹੀਂ ਨਹੀਂ, ਤੁਸੀਂ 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 ਮੇਰੀ ਗੱਲ ਸੁਣੋ ਵੀ ਅਸਲ 'ਚ ਤੁਹਾਡਾ ਇਹੀ ਮੰਨਣਾ ਵੀ ਜੋ ਕੁਛ ਇਹ ਹੋਇਆ, ਜੋ ਵੀ ਹੋਇਆ, ਬਸ ਇਹ ਯਾਰੀ ਦੋਸਤੀ 'ਚ ਹੋਇਆ, ਜੋ ਦਿੱਤਾ ਗਿਆ, ਜੋ ਲਿਆ ਗਿਆ, ਤੁਸੀਂ ਇਹਨਾਂ ਦਾ ਕੁਛ ਵਾਪਸ ਨਹੀਂ ਕਰਨਾ, ਨਾ ਲੈਣਾ ਨਾ ਦੇਣਾ, ਇਹ ਗੱਲ ਕਹਿਣੀ ਹੈ ਤੁਹਾਡੀ?
ਬਾਈ ਮੇਰਾ ਉਹੀ ਕਹਿਣਾ ਵੀ ਮੈਂ ਹਰ ਇੱਕ ਬੰਦੇ ਨੂੰ ਕਹਿ ਰਿਹਾ ਵੀ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਮੇਰੀ ਇੱਕ ਭੈਣ ਸੀ, ਠੀਕ ਹੈ, ਇਹਨੇ ਜਿਹੜੇ ਜਿਹੜੇ ਪੈਸੇ ਮੈਨੂੰ ਦਿੱਤੇ ਆ, ਅਹ ਮੈਨੂੰ ਪ੍ਰੂਫ ਦੇ ਦੇ ਵੀ ਮੈਨੂੰ ਪੈਸੇ ਦਿੱਤੇ ਨੇ।
ਹੂੰ। ਲਓ ਜੀ, ਗੱਲਬਾਤ ਠੀਕ ਹੈ ਵੀਰੇ। ਗੱਲਬਾਤ ਆ ਜਿਹੜੀ ਤੁਹਾਡੀ ਕਰਵਾਈ ਆ, ਉਹਨੇ ਤਾਂ ਸਿੱਧੀ ਗੱਲ ਇਹ ਸਪਸ਼ਟ ਕਰ ਦਿੱਤੀ ਆ ਕਿ ਸਾਡਾ ਕੋਈ ਇਦਾਂ ਦੀ ਗੱਲਬਾਤ ਨਹੀਂ ਆ, ਠੀਕ ਆ। ਇਹ ਆਪਦੀ ਮਰਜ਼ੀ ਦੇ ਨਾਲ, ਉਹ ਕਹਿੰਦਾ ਵੀ ਇਹ ਤਾਂ ਆਪਦੀ ਮਰਜ਼ੀ ਦੇ ਨਾਲ ਸਾਰਾ ਕੁਝ ਜੋ ਕੁਝ ਵੀ ਹੋਇਆ, ਠੀਕ ਹੈ, ਇਹਦੇ ਵਿੱਚ ਮੇਰਾ ਕੋਈ ਵੀ ਗੱਲਬਾਤ ਨਹੀਂ। ਤੁਸੀਂ ਮਿਲੇ ਹੋ ਕਦੇ ਉਹ ਮੁੰਡੇ ਨੂੰ?
ਨਹੀਂ, ਮੈਂ ਨਹੀਂ ਹਜੇ ਤੱਕ ਮਿਲਿਆ। ਬਾਕੀ ਤਾੜੀ ਤਾਂ ਦੋਨਾਂ ਹੱਥਾਂ ਨਾਲ ਹੀ ਵੱਜਦੀ ਹੁੰਦੀ ਹੈ, ਠੀਕ ਹੈ ਨਾ? ਕੁਛ ਇਹਦਾ ਕਸੂਰ ਤਾਂ ਹੈਗਾ ਹੀ ਹੈਗਾ, ਐਵੇਂ ਇੰਨੇ ਪੈਸੇ ਘਰਦਿਆਂ ਦੇ ਚੋਰੀ ਜਾਂ ਟੂਮ ਛੱਲਾ ਵੇਚ ਕੇ ਇਹਨੇ ਖੁਆਏ ਪੈਸੇ, ਅੱਜ ਉਹ ਮੁੱਕਰਦਾ ਹੈ ਤੇ ਇਹਦੇ ਦਵਾਈ ਤਾਂ ਆਪਣੇ ਕੋਲ ਕੋਈ ਹੈ ਨਹੀਂ, ਠੀਕ ਹੈ ਨਾ?
ਹੂੰ
ਆਪਾਂ ਉਹਨੂੰ ਕੁਛ ਕਰ ਸਕਦੇ ਹਾਂ? ਇਹ ਕਿਹੜਾ ਆਪਾਂ ਅ- ਹੱਥ ਆਧਾਰ ਦਿੱਤੇ ਆ ਜਾਂ ਕ- ਕਿਤੇ ਲਿਖਵਾਏ ਆ ਪੈਸੇ? ਬਸ ਹੋਟਲਾਂ ਤੇ ਜਾ ਕੇ, ਕਿਤੇ ਸ਼ਿਮਲੇ ਚਲੇ ਗਏ, ਕਿਤੇ ਕਿਤੇ ਚਲੇ ਗਏ, ਸਾਨੂੰ ਹੁਣ ਸਾਰੀਆਂ ਰਿਪੋਰਟਾਂ ਮਿਲਦੀਆਂ ਨਾ, ਉੱਥੇ ਇਹਨੇ ਪੈਸੇ ਬਰਬਾਦ ਕੀਤੇ ਆ।
ਲਓ ਜੀ, ਹੁਣ ਇਹ ਗੱਲ ਖੁਲਾਸੇ ਨਵੇਂ ਨਵੇਂ ਹੋ ਰਹੇ ਆ ਕਿ ਆਖਰਕਾਰ ਜੇ ਛੇ ਲੱਖ ਰੁਪਈਆ ਖਰਚਿਆ ਗਿਆ ਤੇ ਉਹ ਖਰਚਿਆ ਕਿੱਥੇ ਗਿਆ, ਕਿੱਥੇ ਖਰਚੇ ਗਏ ਨੇ ਉਹ ਪੈਸੇ, ਇਹ ਗੱਲ ਦੱਸੀ ਗਈ ਆ। ਅੱਛਾ, ਕਿੱਥੇ ਕਿਤੇ ਬਾਹਰਲੀ ਕੰਟਰੀ 'ਚ ਵੀ ਘੁੰਮਣ ਘੁੰਮਣ ਗਏ ਸੀ ਕਿ ਇੱਥੇ ਜਾਂਦੇ ਰਹੇ?
ਨਹੀਂ, ਇੱਥੇ ਜਾਂਦੇ ਰਹੇ, ਸ਼ਿਮਲੇ, ਹਿਮਾਚਲ, ਬਸ ਇੱਥੇ ਘੁੰਮਣ ਜਾਂਦੇ ਰਹੇ।
ਹੂੰ
ਸਾਰਾ ਖਰਚਾ ਮੈਂ ਹੀ ਕਰਦੀ ਸੀ, ਮੈਂ ਆਪਦੇ ਪੱਲੋਂ।
ਹੂੰ
ਮੈਂ ਹੀ- ਮੇਰੇ ਇੰਨੇ ਟੂਮ ਛੱਲੇ ਸੀ, ਇੰਨੇ ਗਹਿਣੇ ਸੀ, ਸਾਰਾ ਕੁਝ ਮੈਂ ਇਹਦੇ ਪਿੱਛੇ ਵੇਚ ਵੱਟ ਦਿੱਤਾ।
ਨਹੀਂ ਤੇ ਫਿਰ ਹੁਣ ਹੁਣ ਚੈਨਲਾਂ ਤੇ ਬਹਿ ਕੇ ਕੀ ਲੱਗਦਾ ਤੁਹਾਨੂੰ ਵੀ ਤੁਸੀਂ ਬਹਾਦਰੀ ਵਾਲਾ ਕੰਮ ਕੀਤਾ, ਤੁਸੀਂ ਬਹੁਤ ਚੰਗਾ ਕੰਮ ਕੀਤਾ ਵੀ ਤੁਸੀਂ ਇੰਟਰਵਿਊ ਦੇ ਰਹੇ ਹੋ, ਤੁਸੀਂ ਆਪਦੇ ਬਾਰੇ ਦੱਸ ਰਹੇ ਹੋ, ਕੀ ਲੱਗਦਾ ਤੈਨੂੰ ਇਹ ਚੰਗਾ ਕੰਮ ਆ?
ਨਹੀਂ, ਮੈਨੂੰ ਪਛਤਾਵਾ ਤਾਂ ਬਹੁਤ ਆ, ਪਰ ਮੈਂ ਇਨਸਾਫ ਚਾਹੀਦਾ ਮੈਨੂੰ, ਮੈਂ ਇਨਸਾਫ ਮੰਗਦੀ ਹਾਂ ਮੈਂ ਤੁਹਾਡੇ
ਹੁਣ ਇਹ ਰੌਲਾ ਇਹ ਦੱਸੋ ਵੀ ਜੇ ਤਾਂ ਕਿਸੇ ਨੇ ਧੱਕਾ ਕੀਤਾ ਹੋਵੇ ਜਾਂ ਕਿਸੇ ਨੇ ਜ਼ਿਆਦਤੀ ਕੀਤੀ ਹੋਵੇ, ਜਾਂ ਆਪਾਂ ਇਹ ਗੱਲ ਮੰਨ ਲਈਏ ਵੀ ਜਾਣ ਬੁੱਝ ਕੇ ਕੀਤਾ ਗਿਆ ਹੋਵੇ, ਠੀਕ ਆ, ਫੇਰ ਤਾਂ ਆਪਾਂ ਮੰਨ ਲਈਏ ਵੀ ਇਹਦੇ ਨਾਲ ਕੁੜੀ ਦੇ ਨਾਲ ਧੱਕਾ ਕੀਤਾ ਗਿਆ, ਇਹ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ, ਠੀਕ ਆ। ਪਰ ਜਿੱਥੇ ਮਰਜ਼ੀ ਆਪਦੀ ਕੀਤੀ ਗਈ ਹੋਵੇ, ਨਾ ਮਾਂ-ਬਾਪ ਨੂੰ ਸਮਝਿਆ ਗਿਆ ਹੋਵੇ, ਨਾ ਪਰਿਵਾਰਕ ਰਿਸ਼ਤਿਆਂ ਨੂੰ ਸਮਝਿਆ ਗਿਆ ਹੋਵੇ, ਨਾ ਘਰ ਵਾਲੇ ਨੂੰ ਸਮਝਿਆ ਗਿਆ, ਨਾ ਬੱਚਿਆਂ ਦੀ ਕਦਰ ਕੀਤੀ, ਕੁਛ ਨਹੀਂ ਕੀਤਾ ਗਿਆ, ਸਿਰਫ ਤੇ ਸਿਰਫ ਆਪਦੀ ਮਰਜ਼ੀ ਕੀਤੀ ਗਈ, ਤੇ ਉੱਥੇ ਜਾ ਕੇ ਇਨਸਾਫ ਭਾਲਦੇ ਹੋ ਤੁਸੀਂ? ਇਨਸਾਫ ਤਾਂ ਇੱਥੇ ਉਹਨਾਂ ਨੂੰ ਨਹੀਂ ਮਿਲਦਾ ਜਿਨ੍ਹਾਂ ਨਾਲ ਧੱਕੇ ਹੋ ਰਹੇ ਆ।
ਮੇਰੇ ਨਾਲ ਧੱਕਾ ਹੀ ਹੈ ਇੱਕ ਹਿਸਾਬ ਦਾ। ਜਦੋਂ ਇੰਨਾ ਟਾਈਮ ਉਹਨੇ ਮੈਨੂੰ ਲਾਰੇ ਲਾਏ, ਇੰਨਾ ਟਾਈਮ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਵੀ ਕਰਾਉਂਗਾ, ਤੂੰ ਤਲਾਕ ਦੇ ਦੇ, ਮੈਂ ਸਭ ਕੁਝ ਤੇਰੇ ਨਾਲ ਰਹੂੰਗਾ, ਤੇਰਾ ਬੱਚਾ ਵੀ ਮੈਂ ਸਾਂਭੂੰਗਾ, ਫਿਰ ਅੱਜ ਉਹ ਪਿੱਛੇ ਹਟ ਗਿਆ ਤਾਂ ਮੈਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਜਾਂ ਮੇਰਾ ਪੈਸਾ ਸਾਰਾ ਮੈਨੂੰ ਵਾਪਸ ਚਾਹੀਦਾ।
ਤੇ ਹੁਣ ਤੈਨੂੰ ਪਤਾ ਵੀ ਪਿੰਡ ਦੇ ਸਰਪੰਚ ਨੇ ਵੀ ਮਤਾ ਤੁਹਾਡੇ ਖਿਲਾਫ ਪਾਤਾ ਵੀ ਇੱਥੋਂ ਬਾਹਰ ਹੋ ਜਾਓ?
ਹਾਂਜੀ।
ਫੇਰ ਹੁਣ ਜਾਣਾ ਪਿੰਡ ਛੱਡ ਕੇ?
ਨਹੀਂ, ਪਿੰਡ ਛੱਡ ਕੇ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ
ਹੂੰ ਕਿੱਥੇ ਰਹਿਣਾ ਜਾ ਕੇ ਹੁਣ?
ਕੋਈ ਪਤਾ ਨਹੀਂ।
ਹਾਂਜੀ।
ਸਾਡੇ ਨੂੰ ਤਾਂ ਇਹ ਜਿੱਥੇ ਮਰਜ਼ੀ ਜਾਵੇ, ਜਿਹੜੇ ਮਰਜ਼ੀ ਖੂਹ ਖਾਤੇ 'ਚ ਪਵੇ, ਠੀਕ ਹੈ ਨਾ? ਪੈਸੇ ਪੈਸੇ ਕਰੀ ਜਾਂਦੀ ਹੈ, ਪੈਸੇ ਪੈਸੇ ਕਰੀ ਜਾਂਦੀ ਹੈ। ਤੁਸੀਂ ਆਪ ਸਿਆਣੇ ਆ, ਸਾਨੂੰ ਵੀ ਪਤਾ ਪੈਸਾ ਕਿਵੇਂ ਮਿਲਦਾ ਥੋੜੀ ਹੁੰਦਾ ਹੈਗਾ। ਪਰ ਉਹਦੀ ਵੀ ਗਲਤੀ ਮੈਂ ਸਭ ਤੋਂ ਵੱਡੀ, ਮੈਂ ਤਾਂ ਇਸੇ ਦੀ ਗਲਤੀ ਮੰਨਦਾ, ਸਭ ਤੋਂ ਵੱਡੀ ਗਲਤੀ ਇਹਦੀ ਹੈ। ਵਿਆਹੀ ਵਰੀ ਸੀਗੀ ਤੂੰ, ਠੀਕ ਹੈ ਨਾ? ਉਹ ਗ- ਉਹਦੇ ਮਗਰ ਲੱਗਦੀ ਆ, ਅਗਲਾ ਤਾਂ ਪੂਛ ਛਡਾ ਕੇ ਹੋ ਗਿਆ।
ਗਿਆ।
ਠੀਕ ਹੈ, ਆਪਾਂ ਉਹਦਾ ਕੁਝ ਨਹੀਂ ਕਰ ਸਕਦੇਗੇ। ਬਸ ਇਹ ਪੈਸਾ ਪੈਸਾ ਕਰੀ ਜਾਂਦੀ ਹੈ। ਹੁਣ ਇਹ ਇਹ- ਇਹਦੇ ਉੱਤੇ ਹੀ ਹੈ, ਇਹਨੇ ਕੀ ਕਰਨਾ ਕੀ ਨਹੀਂ ਕਰਨਾ। ਪਿੰਡ ਤਾਂ ਇਹਨੂੰ ਛੱਡਣਾ ਹੀ ਪੈਣਾ ਹੈਗਾ।
ਬੇਦਖਲ ਕਰੋਗੇ?
ਹਾਂ, ਅਸੀਂ ਤਾਂ ਕੱਢ ਦੇਣਾ ਹੈ ਪਿੰਡੋਂ।
ਨਹੀਂ, ਹੁਣ ਇੱਕੋ ਹੀ ਗੱਲ ਤੇ ਤੂੰ ਬਾਰ-ਬਾਰ ਇਹ ਗੱਲ ਕਹੀ ਨੇ, ਮੇਰਾ ਛੇ ਲੱਖ ਮਿਲ ਜੇ, ਛੇ ਲੱਖ ਮਿਲ ਜੇ। ਜਦੋਂ ਤੂੰ ਛੇ ਲੱਖ ਕਿਸੇ ਨੂੰ ਪੁੱਛ ਕੇ ਨਹੀਂ ਤੇਰਾ, ਚੋਰੀ ਤੂੰ ਕੀਤੀ, ਅਯਾਸ਼ੀ ਤੂੰ ਕੀਤੀ, ਜਵਾਕ ਤੂੰ ਛੱਡੇ, ਘਰਾਂ ਵਾਲਾ ਤੂੰ ਛੱਡਿਆ, ਮਾਪੇ ਤੂੰ ਛੱਡਤੇ। ਹੁਣ ਤੂੰ ਚੈਨਲਾਂ ਤੇ ਬਹਿ ਬਹਿ ਕੇ ਇੰਟਰਵਿਊ ਦਿੰਦੀ ਆ ਵੀ ਮੇਰਾ ਛੇ ਲੱਖ ਵਾਪਸ ਕਰੋ। ਛੇ ਲੱਖ ਵਾਪਸ ਤੇਰਾ ਕੌਣ ਕਰਾ ਦੂਗਾ? ਤੂੰ ਇਹ ਗਲਤ ਕੰਮ ਨਹੀਂ ਕੀਤਾ?
ਮੈਨੂੰ ਇਨਸਾਫ ਚਾਹੀਦਾ, ਮੇਰੇ ਇਕੱਲੀ
ਨਹੀਂ, ਇਨਸਾਫ ਮਿਲੂ ਕਾਦਾ? ਕਿਤੇ ਤੂੰ ਕਾਰਗਿਲ ਦੀ ਜੰਗ ਜਿੱਤ ਗਈ, ਤੈਨੂੰ ਇਨਸਾਫ ਮਿਲੂ ਵੀ ਉੱਥੇ ਤੇਰੇ ਨਾਲ ਧੱਕਾ ਹੋ ਗਿਆ ਜਾਂ ਕਿਸੇ ਨੇ ਤੇਰੇ ਨਾਲ ਚਾਰ ਸੌ ਵੀਹ ਕਰਤੀ? ਕੰਮ ਤੂੰ ਮਰਜ਼ੀ ਨਾਲ ਕੀਤੇ, ਮੁੰਡੇ ਤੁਸੀਂ ਸ਼ਰਤਾਂ ਲਾ ਕੇ ਪੱਟੇ, ਤੇ ਇਹਦੇ ਵਿੱਚ ਇਨਸਾਫ ਕਿੱਥੋਂ ਆ ਗਿਆ?
ਤੇ ਇੰਨਾ ਟਾਈਮ ਤਾਂ ਉਹਨੇ ਵੀ ਹੁਣ ਤੱਕ ਸਾਥ ਦਿੱਤਾ, ਹੁਣ ਮੁੱਕਰ ਗਿਆ ਉਹ। ਉਹਨਾਂ ਟਾਈਮ ਉਹਨੇ ਕਿਹਾ ਹੀ ਸੀ ਮੈਂ ਵਿਆਹ ਕਰਾਉਂਗਾ। ਇਹ ਚ ਮੇਰੀ ਇਕੱਲੀ ਉਹਦੀ ਉਹ ਜਵਾਬ ਦੇ ਦਿੰਦਾ।
ਨਹੀਂ, ਜਵਾਬ ਦੇ ਦਿੰਦਾ। ਕੋਈ ਤੁਹਾਡੀ ਪਲੈਨਿੰਗ ਸੀ ਕਿਤੇ ਜਾਣ ਦੀ? ਕੋਈ ਗੱਲਬਾਤ ਹੋਈ ਸੀ ਕਿ ਤੁਹਾਡੀ ਪਹਿਲਾਂ ਕੋਈ ਲਿਖ ਲਿਖਾ ਹੋਇਆ ਸੀ ਉਹਦੇ ਨਾਲ ਤੇਰਾ?
ਹਾਂਜੀ, ਬਾਹਰ ਜਾਣ ਦਾ ਪ੍ਰੋਗਰਾਮ ਸੀ ਸਾਡਾ।
ਅੱਛਾ, ਬਾਹਰ ਜਾਣਾ ਸੀ।
ਹਾਂਜੀ।
ਹੂੰ ਕੀ ਕੀਤਾ ਉਹਦੇ ਲਈ?
ਮੈਂ ਬਾਬੇ ਕੋਲ ਜਾਂਦੀ ਹੁੰਦੀ ਸੀ ਇੱਕ, ਤੇ ਉਹ ਤੋਂ ਵੀਜ਼ੇ ਲਗਵਾਏ ਸੀ ਸਾਡੇ ਦੋਵਾਂ।
ਅੱਛਾ, ਬੀਜਿਆਂ ਵਾਲੇ ਬਾਬੇ ਕੋਲੇ ਤੂੰ ਜਾਂਦੀ ਰਹੀ ਆ। ਲਓ ਜੀ, ਇਹ ਇਕੱਲੇ ਉਸ ਮੁੰਡੇ ਦੇ ਨਾਲ ਹੀ ਨਹੀਂ ਸੀ ਗੱਲਬਾਤ, ਇਹ ਕਿਤੇ ਬਾਬਿਆਂ ਦੇ ਚੱਕਰਾਂ 'ਚ ਵੀ ਕਿਤੇ ਨਾ ਕਿਤੇ ਗੇਮ ਘੁੰਮੀ ਹੈ। ਅੱਛਾ, ਬੀਜਿਆਂ ਵਾਲੇ ਬਾਬੇ ਕੋਲੇ ਜਾਂਦੀ ਸੀ ਉਹ, ਤੁਸੀਂ ਸਾਰੇ ਜਾਣਦੇ ਹੋ ਬੀਜੇ ਕਿਹੜਾ ਬਾਬਾ ਲਵਾ ਰਿਹਾ ਇਸ ਵਕਤ, ਠੀਕ ਆ। ਅੱਛਾ, ਕੀ ਗੱਲ ਹੋਈ ਬੀਜੇ ਵਾਲੇ ਬਾਬੇ ਨਾਲ?
ਬਾਬੇ ਨੇ ਮਤਲਬ ਕਿ ਵੀਜ਼ੇ ਲਗਵਾ ਵੀ ਦਿੱਤੇ ਸੀ।
ਦੋਨਾਂ ਦੇ?
ਦੋਨਾਂ ਦੇ, ਹਾਂਜੀ। ਉਦੋਂ ਨੂੰ ਜਦੋਂ ਨੂੰ ਅਸੀਂ ਜਾਣਾ ਸੀ, ਉਦੋਂ ਨੂੰ ਇਹ ਮੁੱਕਰ ਗਿਆ।
ਤੇ ਫਿਰ ਬਾਬੇ ਨਾਲ ਨਹੀਂ ਕਿਤੇ ਬਹਿ ਕੇ ਗੱਲ ਕੀਤੀ ਵੀ ਬਾਬਾ ਬੀਜਾ ਤਾਂ ਤੂੰ ਮੇਰਾ ਲਵਾਤਾ, ਵੈਸੇ ਪੈਸੇ ਕਿੰਨੇ ਲੱਗੇ ਸੀ?
ਚਾਲੀ ਕੁ ਲੱਖ ਰੁਪਇਆ ਲੱਗਣਾ ਸੀ ਸਾਡਾ ਦੋਵਾਂ ਦਾ।
ਇਹ ਗੱਲ ਦੱਸੀ ਸੀ?
ਹਾਂਜੀ।
ਅੱਛਾ, ਅ, ਰਪ- ਤੁਹਾਡਾ ਵੀਜ਼ਾ ਜਾਂ ਤੁਹਾਡੀ ਜਿਹੜੀ ਸਾਰੀ ਗੱਲਬਾਤ ਉਹ ਤਾਂ ਚਾਲੀ ਲੱਖ ਨੇ ਕਰਾਉਣੀ ਸੀ ਬਾਬੇ ਨੇ। ਬਾਬੀ ਤੂੰ ਇਹ ਮੰਨਦੀ ਹੈ ਵੀ ਬਾਬੇ ਦੀ ਕਰਾਮਾਤ ਨੇ ਵੀਜ਼ਾ ਲੱਗ ਗਿਆ?
ਹਾਂਜੀ, ਬਾਬੇ ਨੇ ਲਵਾਇਆ ਸੀ। ਬਾਬੇ ਹੀ ਸਾਰਿਆਂ ਦੇ ਵੀਜ਼ੇ ਲਵਾਉਂਦਾ ਉੱਥੇ। ਤੇ ਉੱਥੇ ਮੈਂ ਬਹੁਤ ਜਾਂਦੀ ਵੀ ਰਹੀ ਹਾਂ, ਇਹਨੂੰ ਵੀ ਲੈ ਕੇ ਜਾਂਦੀ ਹੁੰਦੀ ਸੀ। ਉੱਥੇ ਝਾੜੂ ਪੋਚਾ ਵੀ ਕਰਦੀ ਰਹੀ ਹਾਂ, ਬਹੁਤ ਸੇਵਾ ਕੀਤੀ ਮੈਂ।
ਹੂੰ
ਤੇ ਵੀਜ਼ੇ ਵੀ ਉਹਨਾਂ ਨੇ ਮਤਲਬ ਕਿ ਸਾਡੇ ਲਗਵਾਤੇ ਸੀ। ਇਹ ਨਹੀਂ ਗੀ, ਬਹੁਤ ਸ਼ਰਧਾ ਨਾਲ ਮੈਂ ਉੱਥੇ ਜਾਂਦੀ ਹੁੰਦੀ ਸੀ।
ਉੱਥੇ ਤਾਂ ਬਹੁਤ ਕੁੜੀਆਂ ਭੰਡੀ ਵੀ ਜਾਂਦੀਆਂ ਵੀ ਬਾਬਾ ਠੱਗੀਆਂ ਮਾਰਦਾ।
ਨਹੀਂ ਨਹੀਂ, ਉਹ ਬਾਬਾ ਠੱਗੀਆਂ ਨਹੀਂ ਮਾਰਦਾ। ਉਹ ਤਾਂ ਕੁੜੀਆਂ ਐਵੇਂ ਫੇਮ ਲੈਣ ਦੀਆਂ ਮਾਰੀਆਂ ਤੇ ਉਹ ਬਾਬੇ ਨੂੰ ਭੰਡੀ ਜਾਂਦੀਆਂ, ਉਹਨੂੰ ਭੰਡਣ ਵਾਲਾ ਹੈ ਹੀ ਨਹੀਂ ਬਾਬਾ ਉਹ।
ਵਧੀਆ ਬਾਬਾ।
ਹਾਂਜੀ।
ਜਦੋਂ ਬੀਜ ਬੀਜਾ ਬਾਬੇ ਨੇ ਤੇਰਾ ਲਵਾਤਾ, ਸਾਰਾ ਕੁਝ ਕਰਤਾ, ਤੇ ਬਾਬੇ ਨੂੰ ਇਹਦੇ ਬਾਰੇ ਵੀ ਪੁੱਛਦੀ ਵੀ ਬਾਬਾ ਇਹ ਮੈਨੂੰ ਛੱਡਣ ਨੂੰ ਫਿਰਦਾ ਤੇ ਇਹਦਾ ਵੀ ਕੋਈ ਹੱਲ ਕਰੋ?
ਮੈਂ ਬਾਬੇ ਨਾਲ ਗੱਲ ਕਰੀ ਸੀ ਇਸ ਬਾਰੇ।
ਹੂੰ
ਤੇ ਬਾਬਾ ਕਹਿੰਦਾ ਇਸ 'ਚ ਮੈਂ ਕੁਛ ਨਹੀਂ ਕਰ ਸਕਦਾ, ਮੇਰਾ ਤਾਂ ਕਹਿੰਦਾ ਆਪਦਾ ਨਹੀਂ ਵਿਆਹ ਹੋਇਆ।
ਅੱਛਾ।
ਤੇ ਮੈਂ ਤਾਂ ਵੀਜ਼ੇ ਵੂਜੇ ਲਵਾ ਸਕਦਾ ਉਹ ਕਹਿੰਦਾ।
ਹੂੰ
ਤੇ ਕਹਿੰਦਾ ਇਸ 'ਚ ਮੈਂ ਕੁਛ ਨਹੀਂ ਕਰ ਸਕਦਾ।
ਲਓ ਜੀ, ਬਾਬੇ ਨੇ ਜਿਹੜੇ ਨੇ ਵੀਜ਼ਾ ਲਵਾਇਆ ਉਹਦੇ ਕੋਲੇ ਨੇ ਇਹ ਗੱਲ ਵੀ ਕੀਤੀ ਸੀ ਵੀ ਮੇਰੀ ਛੱਡ ਛੜਾਈ ਹੋ ਰਹੀ ਹੈ, ਮੇਰੀ ਗੱਲਬਾਤ ਆ, ਜਿਹੜਾ ਉਹ ਮੁੰਡਾ ਮੈਨੂੰ ਜਵਾਬ ਦੇ ਰਿਹਾ। ਤੇ ਬਾਬਾ ਕਹਿੰਦਾ ਵੀ ਮੇਰਾ ਤਾਂ ਆਪਦਾ ਨਹੀਂ ਵਿਆਹ ਹੋਇਆ, ਮੈਂ ਭਾਈ ਕਿੱਥੋਂ ਇਸ ਗੱਲ 'ਚ। ਸਹੀ ਗੱਲ ਆ, ਜਦੋਂ ਬੰਦੇ ਦਾ ਤਜਰਬਾ ਨਹੀਂ ਉਹ ਕਿੱਥੋਂ ਇਹਦਾ ਉਪਾਅ ਕਰ ਦੂ, ਇਲਾਜ ਕਰ ਦੂਗਾ। ਹੁਣ ਮਤਾ ਪਾ ਦਿੱਤਾ ਪਿੰਡ ਦੇ ਸਰਪੰਚ ਨੇ, ਠੀਕ ਆ, ਸਾਰੀ ਗੱਲਬਾਤ ਹੋ ਗਈ ਆ ਤੇ ਤੁਹਾਨੂੰ ਇੱਥੋਂ ਹੁਣ ਕੱਢ ਦਿੱਤਾ ਜਾਣਾ, ਫਿਰ ਰਹਿਣਾ ਤਾਂ ਕਿੱਥੇ ਜਾ ਕੇ?
ਜੇ ਤਾਂ ਘਰ ਦੇ ਮੰਨ ਗਏ ਵੀ ਪੰਚਾਇਤ ਮੰਨ ਗਈ ਤਾਂ ਫਿਰ ਠੀਕ ਆ, ਨਹੀਂ ਤਾਂ ਫਿਰ ਬਾਬੇ ਦੀ ਸੇਵਾ ਕਰਿਆ ਕਰਿਆ ਕਰੂੰਗੀ ਉੱਥੇ ਜਾ ਕੇ।
ਉੱਥੇ ਝਾੜੂ ਪੋਚਾ?
ਹਾਂਜੀ।
ਲਓ ਜੀ, ਨਵੀਂ ਗੱਲ ਇੱਕ ਇਹ ਗੱਲ ਕਹਿ ਦਿੱਤੀ ਐ ਇਸ ਕੰਨਿਆ ਨੇ, ਕਹਿੰਦੀ ਵੀ ਜੇਕਰ ਕਿਤੇ ਪੰਚਾਇਤ ਮੰਨ ਗਈ, ਮੇਰੀ ਗਲਤੀ ਮਾਫ ਕਰ ਦਿੱਤੀ ਗਈ ਤਾਂ ਠੀਕ ਹੈ, ਤੇ ਨਹੀਂ ਮੈਂ ਜਿਹੜੇ ਬਾਬੇ ਨੇ ਵੀਜ਼ਾ ਲਵਾਇਆ ਉੱਥੇ ਜਾ ਕੇ ਝਾੜੂ ਪੋਚਾ ਕਰੂੰਗੀ, ਉੱਥੇ ਮੈਂ ਜਿਹੜੀ ਸੇਵਾ ਕਰ ਲੂੰਗੀ, ਸਾਰੀ ਜ਼ਿੰਦਗੀ ਲੰਘ ਜੂਗੀ ਉੱਥੇ।
ਹਾਂਜੀ, ਉੱਥੇ ਮੇਰੇ ਬਾਬੇ ਕੋਲ ਮੇਰੀ ਬਹੁਤ ਸ਼ਰਧਾ ਹੈ ਉੱਥੇ।
ਹੂੰ।
ਉਹ ਤਾਂ ਰੱਬ ਆ ਮੇਰੇ ਲਈ ਬਾਬਾ।
ਤੇ ਫਿਰ ਇਹ ਮੁੰਡੇ ਨਾਲ ਤਾਂ ਬਾਬੇ ਦੇ ਸ਼ਰਧਾ ਰੱਖ ਲੈਂਦੀ, ਵਧੀਆ ਗੱਲ ਸੀ, ਉੱਥੇ ਤੂੰ ਸੇਵਾ ਕਰ ਲੈਂਦੀ ਫਿਰ।
ਬਸ ਮੇਰਾ ਮਨ ਆ ਆ ਗਿਆ ਤੇ ਹੁਣ ਮੈਨੂੰ ਪਛਤਾਵਾ ਵੀ ਬਹੁਤ ਆ ਤੇ ਪਰ ਜਾਂ ਤਾਂ ਮੇਰਾ ਹੱਲ ਕਰਾ ਦਿਓ, ਜਾਂ ਤਾਂ ਉਹਨੂੰ ਕਹੇ ਮੇਰੇ ਨਾਲ ਵਿਆਹ ਕਰਾ ਲਾ ਤੇ ਜਾਂ ਮੇਰਾ ਪੈਸੇ ਧੇਲੇ ਸਾਰੇ ਵਾਪਸ ਕਰ ਦੇ।
ਹੂੰ। ਹੂੰ। ਉਹ ਤਾਂ ਭੈਣ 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 ਸ਼ਬਦ ਵਰਤੀ ਜਾਂਦਾ, ਵਿਆਹ ਕਿੱਥੋਂ ਕਰਾਊਗਾ?
ਉਹ ਤਾਂ ਹੁਣ ਜਾਣਬੁੱਝ ਕੇ ਮੈਨੂੰ ਬਦਨਾਮ ਕਰਨ ਦਾ ਮਾਰਾ ਕਹਿ ਰਿਹਾ ਜਾਣਬੁੱਝ।
ਨਹੀਂ, ਤੁਸੀਂ ਤੁਸੀਂ ਕੀ ਸੋਚ ਕੇ ਆਏ, ਕੀ ਕੀ ਤੁਹਾਡੇ ਮਾਈਂਡ 'ਚ ਕੀ ਗੱਲਬਾਤ ਚੱਲਦੀ ਸੀ? ਤੂੰ ਐਂ ਕਿਉਂ ਸੋਚਿਆ ਵੀ ਮੈਂ ਜਾ ਕੇ ਚੈਨਲਾਂ ਤੇ ਬੈਠਾ, ਉੱਥੇ ਜਾ ਕੇ ਪੋਡਕਾਸਟ ਕਰਾਂ, ਉੱਥੇ ਜਾ ਕੇ ਗੱਲਾਂ ਬਾਤਾਂ ਕਰਾਂ, ਮੇਰਾ ਹੱਲ ਹੋ ਜੂ? ਕੀ ਸੋਚ ਕੇ ਆਏ ਸੀ ਤੁਸੀਂ?
ਕਿਉਂਕਿ ਸਾਰਿਆਂ ਨੂੰ ਇਨਸਾਫ ਮਿਲਦਾ ਏ, ਠੀਕ ਆ, ਚੈਨਲ ਤੇ ਸਭ ਨੂੰ ਮਿਲਦਾ। ਮੈਂ ਸੋਚਿਆ ਮੈਨੂੰ ਵੀ ਇਨਸਾਫ ਮਿਲ ਜੂਗਾ।
ਹੂੰ।
ਮੇਰੀ ਇਕੱਲੀ ਦੀ ਗਲਤੀ ਨਹੀਂ, ਜੋ ਕੁਝ ਵੀ ਹੋਇਆ ਹਨਾ, ਸਾਡੀ ਦੋਵਾਂ ਦੀ ਗਲਤੀ ਸੀ ਬਰਾਬਰ ਤੇ।
ਮੇਨ ਤਾਂ ਤੇਰੀ ਸੀ ਨਾ, ਜਦੋਂ ਪਰਚੀਆਂ ਸ਼ਰਤਾਂ ਤਾਂ ਤੁਸੀਂ ਪਾਈਆਂ ਨਾ।
ਪਰਚੀਆਂ ਤਾਂ ਅਸੀਂ ਪਾਈਆਂ ਸੀ, ਚੱਲ ਮੈਂ ਗੱਲਬਾਤ ਵੀ ਮੈਂ ਕਰੀ ਸੀ, ਮੈਂ ਹੀ ਚੱਲ ਪਹਿਲਾਂ ਉਹਨੂੰ ਕਿਹਾ ਸੀ ਮੇਰੇ ਨਾਲ ਗੱਲ ਕਰ ਲੈ ਤੇ ਪਰ ਬਾਅਦ ਚ ਤਾਂ ਉਹਨੇ ਮੈਨੂੰ ਝੂਠੇ ਲਾਰੇ ਲਾਏ ਇੰਨਾ ਟਾਈਮ, ਠੀਕ ਹੈ, ਮੈਨੂੰ ਹੋਟਲਾਂ 'ਚ ਲਿਜਾਂਦਾ ਰਿਹਾ, ਮੈਨੂੰ ਫੋਨ ਕਰਦਾ ਰਿਹਾ, ਗੱਲਾਂ ਬਾਤਾਂ ਕਰਦਾ ਰਿਹਾ ਤੇ ਹੁਣ ਤਾਂ ਮੈਨੂੰ ਇਨਸਾਫ ਚਾਹੀਦਾ ਹੈ।
ਹੂੰ। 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 ਨਹੀਂ, ਹੁਣ ਤੁਸੀਂ ਇਹ ਗੱਲਾਂ ਤਾਂ ਦੱਸਤੀਆਂ, ਠੀਕ ਆ ਤੁਸੀਂ। ਅੱਛਾ, ਇੱਕ ਫੋਟੋਆਂ ਬਹੁਤ ਸਾਰੀਆਂ ਤੁਸੀਂ ਵਾਇਰਲ ਹੋਈਆਂ ਜਿਹੜੀਆਂ ਤੁਹਾਡੀਆਂ ਆਪਸ ਵਿੱਚ ਸੀਗੀਆਂ ਦੋਨਾਂ ਜਾਣਿਆਂ ਦੀਆਂ ਫੋਟੋਆਂ, ਕਿਤੇ ਮਸ਼ਹੂਰੀ ਦੀ ਖਾਤਰ, ਫੇਮ ਲੈਣ ਦੀ ਖਾਤਰ, ਕੰਟਰੋਵਰਸੀ ਉਹਨੂੰ ਮਸ਼ਹੂਰ ਕਰਨ ਦੀ ਖਾਤਰ ਜਾਂ ਆਪ ਮਸ਼ਹੂਰ ਹੋਣ ਦੀ ਖਾਤਰ ਤਾਂ ਨਹੀਂ ਗੇਮਾਂ ਖੇਡੀਆਂ ਜਾ ਰਹੀਆਂ?
ਨਹੀਂ ਨਹੀਂ, ਮਸ਼ਹੂਰ ਹੋਣ ਦੀ ਖਾਤਰ ਨਹੀਂ, ਮੈਂ ਤਾਂ ਸਿਰਫ ਕੁੜੀਆਂ ਨੂੰ ਇਨਸਾਫ ਦਿਲਾਉਣਾ ਚਾਹੁੰਦੀ ਅੱਗੇ।
ਹੂੰ।
ਠੀਕ ਆ, ਮੈਂ ਉਹ ਸੋਸ਼ਲ ਮੀਡੀਆ ਤੇ ਮੈਂ ਇਸੇ ਕਰਕੇ ਆਈ ਸੀ ਤਾਂ ਕਿ ਬਹੁਤ ਸਾਰੇ ਮਸਲੇ ਹੱਲ ਹੁੰਦੇ ਸੋਸ਼ਲ ਮੀਡੀਆ ਤੇ, ਤਾਂ ਕਿ ਦੂਜਿਆਂ
ਕੁੜੀਆਂ ਨੂੰ ਕਿ- ਕਿਹੜੀਆਂ ਕੁੜੀਆਂ ਨੂੰ ਇਨਸਾਫ ਦਿਵਾਉਣਾ ਵੀ ਜਿਹੜੀਆਂ ਤੇਰੇ ਵਾਂਗੂ ਕਰਨ ਉਹਨਾਂ ਨੂੰ ਇਨਸਾਫ ਮੈਂ ਤਾਂ ਕਹਿੰਦਾ ਮਿਲਣਾ ਨਹੀਂ ਚਾਹੀਦਾ, ਜਿਹੜੀਆਂ ਇਸ ਤਰੀਕੇ ਨਾਲ ਕੰਮ ਕਰਦੀਆਂ, ਜਿਨ੍ਹਾਂ ਨੂੰ ਨਾ ਮਾਪਿਆਂ ਦੀ ਇੱਜ਼ਤ, ਨਾ ਪਿੱਛੇ ਸਹੁਰੇ ਪਰਿਵਾਰ ਦੀ ਇੱਜ਼ਤ, ਨਾ ਕੋਈ ਹੋਰ ਭੈਣ ਭਾਈ ਦੀ ਇੱਜ਼ਤ, ਨਾ ਸਮਾਜ ਦੀ ਇੱਜ਼ਤ ਦਾ ਕੋਈ ਡਰ, ਸ਼ਰਮ, ਹਯਾ, ਉਹਨਾਂ ਲਈ ਤੂੰ ਜੰਗ ਲੜਨੀ ਹੈ?
ਮੈਂ ਸਾਰੀਆਂ ਕੁੜੀਆਂ ਨੂੰ ਹੀ ਕਹਿਣਾ ਚਾਹੁੰਦੀ ਆ ਵੀ ਚੱਲ ਕੁਛ ਵੀ ਆ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦੀ ਹਾਂ ਤੇ ਪਰ ਜਿਹੜਾ ਕੁਛ ਮੈਂ ਇੰਨਾ ਪੈਸਾ ਧੇਲਾ ਇੰਨੇ ਸਾਲ ਬਰਬਾਦ ਕੀਤੇ ਹਨਾ, ਤੇ ਉਹ ਮੈਨੂੰ ਸਭ ਕੁਛ ਵਾਪਸ ਚਾਹੀਦਾ ਹੈ।
ਹੂੰ। ਹੂੰ। ਲਓ ਜੀ, ਇੱਕ ਪਾਸੇ ਇਹ ਗੱਲ ਵੀ ਕਹੀ ਜਾ ਰਹੀ ਕਿ ਉਹ ਸਾਰਾ ਕੁਝ ਮੈਨੂੰ ਮਿਲੇ, ਸੋਸ਼ਲ ਮੀਡੀਆ ਤੇ ਆਉਣ ਦਾ ਮਕਸਦ ਇਹ ਹੈ ਵੀ ਮੈਨੂੰ ਇਨਸਾਫ ਮਿਲ ਜੇ, ਤੇ ਕਿਤੇ ਨਾ ਕਿਤੇ ਇਹ ਵੀ ਗੱਲ ਆ ਵੀ ਕਹਿੰਦੀ ਆਉਣ ਵਾਲੇ ਟਾਈਮ 'ਚ ਮੈਂ ਹੋ ਸਕਦਾ ਇਹ ਲਹਿਰ ਵੀ ਆਪਦੀ ਚਲਾਵਾਂ ਵੀ ਕੁੜੀਆਂ ਨੂੰ ਇਨਸਾਫ ਮਿਲਿਆ ਕਰੇ। ਕੀ ਕਹਿਣਾ ਤੁਸੀਂ ਜਾਂਦਿਆਂ ਜਾਂਦਿਆਂ ਨੇ ਜੀ?
ਮੈਂ ਕੀ ਕਹਾਂ ਜੀ, ਲੰਘੇ ਪਾਣੀ ਕਦੇ ਵਾਪਸ ਨਹੀਂ ਆਉਂਦੇਗੇ, ਠੀਕ ਹੈ ਨਾ? ਉਹ ਜਿਹੜਾ ਕੁਛ ਇਹਨੇ ਬਰਬਾਦ ਕਰਨਾ ਸੀ ਉਹ ਤਾਂ ਕਰ ਚੁੱਕੀ ਹੈ। ਹੁਣ ਜਿੰਨਾ ਮਰਜ਼ੀ ਇਹ ਸੋਸ਼ਲ ਮੀਡੀਆ ਤੇ ਜਾ ਵੜੇ। ਸੋਸ਼ਲ ਮੀਡੀਆ ਤੇ ਅਸੀਂ ਕਿਉਂ ਜਾਂਦੇ ਆ ਉੱਥੇ? ਚਲੋ ਵੀ ਕੋਈ ਕਿਸੇ ਨਾਲ ਧੱਕਾ ਹੋ ਰਿਹਾ ਜਾਂ ਕੁਛ ਹੋ ਰਿਹਾ, ਪੱਤਰਕਾਰ ਹੁੰਦੇ ਆ, ਉਹ ਗੱਲ ਦੂਰ ਤੱਕ ਪਹੁੰਚਾ ਦਿੰਦੇ ਆ, ਸਰਕਾਰਾਂ ਤੱਕ ਵੀ ਗੱਲ ਪਹੁੰਚ ਜਾਂਦੀ ਹੈ, ਉਹਨਾਂ ਨੂੰ ਇਨਸਾਫ ਮਿਲ ਜਾਂਦਾ। ਇਹਦੇ ਇਹਦੇ ਹੁਣ ਕੇਸ ਦੇ ਵਿੱਚ ਕੀ ਇਹ ਅਹ, ਪਹੁੰਚਾਵਾਂਗੇ? ਕੀ ਪੱਤਰਕਾਰ ਆ ਤੁਸੀਂ, ਤੁਸੀਂ ਕੀ ਪਹੁੰਚਾਓਗੇ? ਸਰਾਸਰ ਗਲਤੀਆਂ ਜਦ ਕਿ ਇਹਦੀਆਂ, ਠੀਕ ਹੈ ਨਾ? ਇਹ ਤਾਂ ਹੁਣ ਬਸ ਠੀਕ ਹੈ, ਅਸੀਂ ਵੀ ਚਲੋ ਕਵਾਂਗੇ ਪੰਚਾਇਤ ਨੂੰ ਜਾਂ ਕੁਝ ਵੀ ਕਵਾਂਗੇ ਵੀ ਭਾਈ ਗਲਤੀ ਹੋ ਗਈ ਹੈ, ਬੱਚੇ ਆ ਜਾਂ ਕਿਵੇਂ ਹੈ।
ਭਾਵੇਂ ਜ਼ੋਰ ਲਾਵਾਂਗੇ ਜਿੰਨਾ ਲੱਗਿਆ।
ਜ਼ੋਰ ਲਾਵਾਂਗੇ ਜਿੰਨਾ ਲੱਗਿਆ। ਬਾਕੀ ਵੀ ਉਹ ਹੁਣ ਇਹ ਅੱਗੇ ਤੇ ਨਹੀਂ ਸੋਚਣਾ, ਮੇਰੇ ਤਾਂ ਕੁਝ ਸਮਝ ਨਹੀਂ ਲੱਗਦੀ ਇਸ ਬਾਰੇ।
ਕੀ ਕਹਿਣਾ ਜਾਂਦੀ ਜਾਂਦੀ ਨੇ ਤੂੰ ਉਹ ਮੁੰਡੇ ਨੂੰ ਕੀ ਕਹਿਣਾ ਜਾਂ ਕੀ ਲੋਕਾਂ ਨੂੰ ਕੀ ਅਪੀਲ ਕਰਨੀ ਹੈ?
ਮੈਂ ਤਾਂ ਲੋਕਾਂ ਨੂੰ ਇਹੀ ਕਹਿੰਦੀ ਆ ਵੀ ਮੇਰੇ ਸਾਰੇ ਜਾਣੇ ਮੇਰਾ ਇੱਕ ਵਾਰੀ ਸਾਥ ਦੇ ਦਿਓ, ਮੈਨੂੰ ਮੇਰਾ ਸਭ ਕੁਝ ਵਾਪਸ ਚਾਹੀਦਾ, ਕਿਉਂਕਿ ਮੇਰਾ ਮਾਂ ਪਿਓ ਵੀ ਹੁਣ ਮੈਨੂੰ ਧੱਕਾ ਦੇ ਰਿਹਾ, ਉਹ ਵੀ ਕਹਿ ਰਿਹਾ ਕਿ ਅਸੀਂ ਤੈਨੂੰ ਘਰੇ ਨਹੀਂ ਰੱਖਣਾ, ਤੇ ਹੁਣ ਉਹਨੇ ਵੀ ਮੈਨੂੰ ਧੱਕਾ ਦੇ ਦਿੱਤਾ ਤੇ ਮੈਂ ਆਪਦੇ ਹਸ ਪਤੀ ਤੋਂ ਵੀ ਮਤਲਬ ਕਿ ਤਲਾਕ ਲੈ ਚੁੱਕੀ ਹਾਂ, ਤੇ ਮੈਂ ਹੁਣ ਨਾ ਘਰ ਘਰ ਜਾ ਸਕਦੀ ਹਾਂ ਤੇ ਨਾ ਆਪਦੇ ਸਹੁਰੇ ਜਾ ਸਕਦੀ ਵਾਪਸ।
ਹੂੰ ਹੂੰ
ਤੇ ਮੈਨੂੰ ਮੇਰੇ ਪੈਸੇ ਧੇਲਾ ਸਾਰਾ ਵਾਪਸ ਕਰ ਦੇ ਤਾਂ ਕਿ ਮੈਂ ਆਪਦਾ ਬੱਚਾ ਪਾਲ ਸਕਾਂ, ਤਾਂ ਕਿ ਮੈਂ ਕੋਈ ਉਹਦੀ ਜ਼ਿੰਦਗੀ ਬਣਾ ਸਕਾਂ।
ਲਓ ਤੁਸੀਂ ਹੁਣ ਦੇਖ ਲਓ, ਤੁਹਾਡੇ ਸਾਹਮਣੇ ਆ ਕਿ ਇਸ ਮਾਮਲਿਆਂ ਦੇ ਵਿੱਚੋਂ ਕੀ ਨਿਕਲਣਾ, ਕੀ ਮਿਲਣਾ ਚਾਹੀਦਾ। ਵੇਖੋ, ਬਹੁਤ ਗਲਤੀਆਂ ਇਹ ਕੁੜੀਆਂ ਦੀਆਂ। ਮੈਂ ਕਹਿੰਦਾ ਵੀ ਸ਼ਰਤਾਂ ਲਾ ਕੇ ਇਹ ਚੀਜ਼ਾਂ ਕਿ ਕਿਤੇ ਸ਼ਰਤ ਲਾ ਕੇ ਕੋਈ ਐਗਜ਼ਾਮ ਪਾਸ ਕਰਦੀਆਂ, ਸ਼ਰਤ ਲਾ ਕੇ ਕੋਈ ਕੋਈ ਗੇਮ ਦੇ ਵਿੱਚ ਜਾਂਦੀਆਂ, ਕੋਈ ਚਾਰ ਮੈਡਲ ਜਿੱਤ ਕੇ ਲਿਆਉਂਦੀਆਂ, ਤੇ ਇਹਨਾਂ ਨੇ ਵੇਖ ਲਓ ਇਹ ਇਹੀ ਕੰਮ ਕੀਤਾ। ਕਿਤੇ ਨਾ ਇਹ ਵੀ ਇੱਕ ਗੱਲ ਸੁਣਨ ਦੇ ਵਿੱਚ ਆਈ ਸੀ ਵੀ ਜਦੋਂ ਤੁਹਾਡੀ ਛੱਡ ਛਡਾਈ ਹੋਈ ਹੈ ਜਾਂ ਥੋੜਾ ਬਹੁਤਾ ਆਪਸ ਵਿੱਚ ਤੁਹਾਡਾ ਅੰਦਰ ਖਾਤੇ ਰੌਲਾ ਪਿਆ, ਤੁਸੀਂ ਕੋਈ ਦਵਾਈ ਵੀ ਵਗੈਰਾ ਵੀ ਪੀ ਗਏ ਸੀ?
ਹਾਂਜੀ, ਮੈਂ ਉਦੋਂ ਦਵਾਈ ਪੀ ਲਈ ਸੀ। ਮੈਂ ਥੋੜ੍ਹਾ ਸਦਮੇ 'ਚ ਜਾ ਵੜੀ ਸੀ ਉਦੋਂ, ਤੇ ਉਦੋਂ ਮੈਂ ਦਵਾਈ ਪੀ ਲਈ ਸੀ।
ਹੂੰ
ਉੱਥੇ ਵੀ ਮੇਰਾ ਮਾਂ ਪਿਓ ਆਇਆ ਸੀ, ਉੱਥੇ ਵੀ ਇਹ ਸਾਥ ਛੱਡ ਗਿਆ ਸੀਗਾ।
ਨਾਲ ਨਹੀਂ ਗਿਆ ਤੇਰੇ?
ਨਹੀਂ ਨਹੀਂ, ਉਦੋਂ ਵੀ ਨਹੀਂ ਆਇਆ ਸੀ। ਉਦੋਂ ਮੇਰੇ ਮਾਂ ਪਿਓ ਨੇ ਬਚਾਇਆ ਮੈਨੂੰ ਤੇ ਮੇਰਾ ਮਾਂ ਪਿਓ ਆ ਗਿਆ ਸੀ, ਪਰ ਇਹਦੇ ਤੇ ਕੇਸ ਵੀ ਕਰਦੇ ਸੀ ਉਦੋਂ ਤੇ ਪਰ ਉਦੋਂ ਮੈਂ ਹੀ ਬਚਾ ਲਿਆ ਸੀਗਾ ਉਹਨੂੰ। ਪਰ ਹੁਣ ਨਹੀਂ ਮੈਂ ਹੁਣ ਨਹੀਂ ਮੈਂ ਉਹਨੂੰ ਬਚਾ ਸਕਦੀ। ਹੁਣ ਮੈਂ ਇਹ ਤੇ ਕੇਸ ਕਰੂੰਗੀ, ਹੁਣ ਕਿਤੇ ਵੀ ਆ ਇਹ, ਇਹਨੂੰ ਮੈਂ ਸਭ ਕੁਛ ਆਪਦਾ ਵਾਪਸ ਵੀ ਲੈਣਾ ਤੇ ਇਹਨੂੰ ਜੇਲ੍ਹ 'ਚ ਵੀ ਫੜਾਉਂਗੀ।
ਲਓ ਜੀ, ਇੱਕ ਵਾਰੀ ਇਹ ਕੁੜੀ ਦਵਾਈ ਪੀ ਗਈ ਸੀ ਜਿਸ ਮੁੰਡੇ ਦੀ ਖਾਤਰ, ਠੀਕ ਆ, ਉਹ ਉਦੋਂ ਵੀ ਨਹੀਂ ਆਇਆ, ਉਦੋਂ ਉਹਦੇ ਤੇ ਕੇਸ ਬਣਦਾ ਸੀ, ਉਦੋਂ ਵੀ ਇਹਨੇ ਬਚਾ ਲਿਆ ਤੇ ਉਦੋਂ ਜੇ ਮਦਦ ਕੀਤੀ ਤੇ ਮਾਂ ਪਿਓ ਨੇ, ਕਿਉਂਕਿ ਮਾਂ ਪਿਓ ਨੇ ਬੱਚੇ ਪਾਲੇ ਹੁੰਦੇ ਆ, ਉਹ ਸਟਰਗਲ ਟਾਈਮ ਦੇਖਿਆ ਹੁੰਦਾ ਵੀ ਇਹਨਾਂ ਨੂੰ ਪਾਲਿਆ ਪੋਸਿਆ ਕਿਵੇਂ ਆ, ਕਿਵੇਂ ਵੱਡਾ ਕੀਤਾ। ਜਦੋਂ ਜ਼ਿੰਮੇਵਾਰੀ ਬਣਦੀ ਆ ਉਦੋਂ ਮਾਂ ਪਿਓ ਨੂੰ ਪਿੱਠ ਦਿਖਾਉਣ ਵਾਲੀ ਗੱਲ ਕਰਦੇ ਆ। ਇਹ ਜਿਹੜਾ ਤੁਹਾਡਾ ਮਾਮਲਾ ਮੈਂ ਤੁਹਾਡੇ ਸਾਹਮਣੇ ਲਿਆਇਆ, ਇਹ ਬਹੁਤ ਜ਼ਿਆਦਾ ਜਿਹੜਾ ਚੱਲ ਰਿਹਾ, ਕਿਉਂਕਿ ਇਹ ਇੱਕ ਘਟੀਆ ਕਰਤੂਤ ਆ ਜਿਹੜੀ ਕੀਤੀ ਗਈ ਹੈ ਕੁੜੀ ਦੇ ਵੱਲੋਂ। ਇਹ ਸ਼ਰਤਾਂ ਕਾਹਦੀਆਂ ਲਾਈਆਂ ਵੀ ਕੀ ਕੀ ਤੁਕਬੰਦੀ ਬਣਦੀ ਸੀਗੀ ਕੋਈ ਸ਼ਰਤਾਂ ਦੀ, ਤੁਸੀਂ ਇਹ ਗੱਲ ਦੱਸੋ। Maluka TV ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਹਰ ਵਾਰ ਦੀ ਤਰ੍ਹਾਂ ਕਰਦੇ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ। ਸਾਡਾ ਤਾਂ ਇੱਕ ਮਕਸਦ ਇਹ ਹੁੰਦਾ ਵੀ ਸੱਚ ਤੁਹਾਡੇ ਸਾਹਮਣੇ ਲੈ ਕੇ ਆਈਏ। ਬਾਕੀ ਠੀਕ ਆ, ਜੇ ਉਹ ਮੁੰਡੇ ਦੇ ਨਾਲ ਉਹ ਕੁੜੀ ਰਹੀ ਹੈ, ਮੁੰਡੇ ਦਾ ਵੀ ਫਰਜ਼ ਬਣਦਾ ਸੀ ਵੀ ਜੇ ਉਹਨੇ ਗੱਲ ਕਰ ਹੀ ਲਈ, ਸ਼ਰਤ ਲਾ ਕੇ ਤੇਰੇ ਮਗਰ ਉਹ ਆ ਹੀ ਗਿਆ, ਆ ਹੀ ਗਈ, ਠੀਕ ਆ, ਤੇ ਤੇਰਾ ਫਰਜ਼ ਬਣਦਾ ਸੀ ਉਹਦੇ ਨਾਲ ਖੜਨ ਦਾ, ਜਾਂ ਸ਼ੁਰੂਆਤ ਤੋਂ ਹੀ ਉਹਨੂੰ ਇਨਕਾਰ ਕਰ ਦਿੰਦਾ ਵੀ ਨਹੀਂ, ਮੇਰੇ ਲਵੇ ਆਉਣ ਦੀ ਕੋਈ ਲੋੜ ਨਹੀਂ, ਨਾ ਮੇਰੇ ਨਾਲ ਕੋਈ ਇੱਦਾਂ ਦੀ ਗੱਲ ਕਰਨ ਦੀ ਲੋੜ ਆ, ਮੈਂ ਨਾ ਤੇਰੇ ਨਾਲ ਵਿਆਹ ਕਰਾਵਾਂ, ਨਾ ਮੈਂ ਤੇਰੇ ਨਾਲ ਜ਼ਿੰਦਗੀ ਬਿਤਾਵਾਂ। ਇਹ ਗੱਲ ਸਾਫ਼ ਕਰ ਦੇਣੀ ਚਾਹੀਦੀ ਸੀ ਉਸ ਮੁੰਡੇ ਨੂੰ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।